ਦਿਲ ਕਰੇ ਜ਼ਿਕਰ ਤੇਰਾ, ਤੂੰ ਅੱਲ੍ਹੜੇ ਕਹਾਣੀ ਬਣ ਜੇ, ਮੈਂ ਤੇਰਾ ਰਾਜਾ ਬਣ ਜਾ, ਤੂੰ ਮੇਰੀ ਰਾਣੀ ਬਣ ਜੇ।
ਮੈਚਿੰਗ ਬੜੀ ਘੈਂਟ ਕਰਕੇ ਆਇਆ, ਬਲੈਕ ਐਂਡ ਵਾਈਟ।
ਬਸ ਇਦਾਂ ਹੀ ਆ ਬਸ।
ਯਾਰੀ ਹੈ ਬਾਈ, ਯਾਰੀ ਹੈ। ਕੁੱਟਦੇ ਤਾਂ ਨਹੀਂ, ਜੇ ਕੋਈ ਮਿਲ ਜੇ ਉਹਨੂੰ ਕੁੱਟ ਦਿੰਦੇ। ਉਹ ਘਰ ਵਾਲੀ ਤਾਂ ਨਹੀਂ ਦੇਖੂਗੀ?
ਘਰ ਵਾਲੀ ਨਹੀਂ ਦੇਖ।
ਬਾ ਫੇਰ ਤਾਂ ਬਹੁਤ ਵਧੀਆ ਵੀਰੇ, ਤੁਸੀਂ ਜੇ ਵਿਆਹ ਕਰਾ ਕੇ ਦੇਖੋਗੇ ਤੁਹਾਡੀ ਜ਼ਿੰਦਗੀ ਸਵਰ ਜਾਏਗੀ।
ਕਿ ਮੈਂ ਯਕੀਨ ਸੀ ਕਰ ਬੈਠਾ ਭੋਲੀ ਸ਼ਕਲ ਪਿਆਰੀ ਤੇ, ਹੁਣ ਮੱਲਮ ਵੀ ਕੰਮ ਕਰਦੀ ਨਾ ਮੇਰੀ ਸੱਟ ਕਰਾਰੀ ਤੇ।
ਉਹ ਬਾਹਰੇ ਕੀ ਆ, ਵਗ ਜਾਂਗੇ ਜਦੋਂ ਜਾਣਾ ਹੋਇਆ, ਹਜੇ ਤਾਂ ਇੱਥੇ ਹੀ ਲੈਂਦੇ ਆ ਨਜ਼ਾਰੇ ਜਿੰਨਾ ਟਾਈਮ ਹੈਗੇ ਆ।
ਭਾਬੀ ਜੀ ਜਦੋਂ ਗੁੱਸੇ ਹੁੰਦੇ ਨੇ, ਕੀ ਦੇ ਕੇ ਉਹਨਾਂ ਨੂੰ ਗਿਫਟ ਮਨਾਉਂਦੇ ਹੋ?
ਇੰਨਾ ਮਨਾਉਣ ਮਨੂਣ ਵਾਲਾ ਨਹੀਂ ਬਈ ਸੌਦਾ ਹੈਗਾ ਆਪਣੇ ਲਵੇ ਯਾਰ, ਆਪਣੇ ਯਾਰ ਨੂੰ ਮੈਂ ਕੱਢ ਕੇ ਲਿਆਵਾਂਗੇ, ਸਹੇਲੀ ਆਪਸ 'ਚ ਭਿੜਦੀਆਂ ਨੇ ਭਿੜੀ ਜਾਣਾ।
ਜੇ ਘਰੇ ਬਹਿ ਜਾਣ ਕਹਿੰਦੇ ਉੱਠਦਾ ਨਹੀਂ, ਜੇ ਬਾਹਰ ਵਗ ਜਾ ਕਹਿੰਦੇ ਘਰੇ ਨਹੀਂ ਵੜਦਾ। ਇਹਨੇ ਲੈ ਲਿਆ ਐਡਮਿਸ਼ਨ, ਬਾਈ ਨੇ ਪੇਪਰ ਨਹੀਂ ਦਿੱਤੇ, ਘਰੇ ਕਹਿੰਦਾ ਮੇਰਾ ਚੱਲੀਆਂ ਦਾ ਤੀਜਾ ਸਾਲ ਹੋ ਗਿਆ ਫਿਰਦੇ ਨੂੰ।
ਰਿਪੇਅਰਾਂ ਫਿਰ ਪੂਰੀਆਂ ਆਈਆਂ।
ਮੁੜ ਕੇ ਐਡਮਿਸ਼ਨ ਹੀ ਨਹੀਂ ਲਿਆ, ਵਿਹਲੀ।
ਹਿਮਾਚਲ ਦੀਆਂ ਕੁੜੀਆਂ, ਪੰਜਾਬ ਦੀਆਂ ਕੁੜੀਆਂ, ਚੰਡੀਗੜ੍ਹ ਦੀਆਂ ਕੁੜੀਆਂ, ਕਿਹੜੀਆਂ ਘੈਂਟ ਨੇ?
ਹਿਮਾਚਲ, ਹਿਮਾਚਲ ਹੈ, ਹਿਮਾਚਲ।
ਹਿਮਾਚਲ ਦੀ ਕਰੀਮ ਹੈ।
ਹੈਰੀ ਮਾਨ ਦਾ ਗਾਣਾ ਹੈ, ਕਰੋ ਨਾ ਯਕੀਨ ਕਦੇ ਹਿਮਾਚਲ ਵਾਲੀਆਂ ਤੇ।
ਹਿਮਾਚਲ ਦੀ ਆ, ਚੰਡੀਗੜ੍ਹ ਦੀ ਆ, ਪੰਜਾਬ ਦੀ ਆ, ਹਰਿਆਣੇ ਦੀ ਆ, ਪਰ ਕਰੀਮ ਹਿਮਾਚਲ।
ਕੀ ਹੈਗੀ ਆ ਹਿਮਾਚਲ ਤੋਂ ਬਾਈ?
ਬਾਈ ਦੀ ਹੈਗੀ ਸੀ।
ਹੁਣ ਕਿੱਥੇ ਆ?
ਹੁਣ ਅਗਲੀ ਆਸਟ੍ਰੇਲੀਆ ਬੈਠੀ ਹੈ।
ਅੱਛਾ, ਤੂੰ ਆਪਦੀ ਤੇ ਕਾਪੀਆਂ ਪੂਰੀਆਂ ਕਰਦਾ ਨਹੀਂ, ਕੁੜੀ ਤੇ ਇੱਥੋਂ ਕਿੱਥੋਂ ਆ ਗਈ?
ਪਤਾ ਹੀ ਹੈ, ਕਹਿੰਦੇ ਤੁਹਾਡੇ ਕੋਲੇ ਕਿਹੜੀਆਂ ਕਾਪੀਆਂ ਹੁੰਦੀਆਂ ਕਿਹੜੀਆਂ ਨਾ, ਅਜੇ ਤੱਕ ਤਾਂ ਕਦੇ ਕਿਤਾਬ ਲਈ ਨਹੀਂ, ਹੁਣ ਕਾਪੀਆਂ ਲਾਉਂਗੇ ਤੁਸੀਂ।
ਇਹ ਵੇਲੇ ਸਭ ਤੋਂ ਪਹਿਲਾਂ ਕੌਣ ਯਾਦ ਆਉਂਦਾ?
ਬਿੱਲਾ।
ਮੈਂ ਮੈਂ
ਉਹ ਸੁੱਤਾ ਪਿਆ, ਉਹ ਸਾਡਾ ਬਿੱਲਾ ਭਰਾ, ਉਹ ਸੁੱਤਾ ਪਿਆ।
ਕੀ ਆਪ ਬਣਾਉਂਦੇ ਹੋ ਕਿ ਬਾਹਰੋਂ ਲੈ ਕੇ ਆਉਂਦੇ ਹੋ?
ਆਪ ਵਾਲੇ ਕਿੱਥੇ ਬਾਈ, ਉੱਠਦੇ ਤਾਂ ਹੈ ਨਹੀਂਗੇ, ਚੱਕ ਕੇ ਖਾਣ ਵਾਲੇ ਹੈ ਨਹੀਂ, ਆਪ ਤਾਂ ਕਿੱਥੋਂ ਬਣਾ ਲੈਣਗੇ।
ਐਕਸਪੀਰੀਅੰਸ ਬਹੁਤ ਤਗੜਾ ਚੱਕੀ ਫਿਰਦਾ ਹੈ, ਖਾਲਸਾ ਕਾਲਜ ਦੋ ਸਾਲ ਵਾਲਾ।
ਨਵਾਂ ਨਵਾਂ ਪਿਆਰ, ਐਕਸਪੀਰੀਅੰਸ ਹੋਣਾ ਹੀ ਹੈ।
ਜੇ ਹੁਣ ਬਾਗ ਜੀ ਚੰਡੀਗੜ੍ਹ ਇੱਕ ਅੱਧੀ ਤਾਂ ਪੱਟ ਲਿਆਉਣੀ ਹੈ।
ਇਹ ਟੈਲੈਂਟ ਹੈਗਾ ਹੈ ਇਹਦੇ ਚ।
ਚਾਚੇ ਨੂੰ ਚਾਚੀ ਤਾਂ ਮਿਲਾਤੀ, ਖਵਾ ਕੇ ਪੀਜੇ ਪਵਾ ਕੇ ਸ਼ੇਕ ਆ ਗਿਆ, ਮਾਰ ਗਈ ਲੱਤ ਉਹਦੇ ਵਿਚਾਰੇ ਦੇ।
ਭੈਣ ਤੁਹਾਡੀ ਬਾਹਰ ਜਾਵੇ ਕਮਾਵੇ, ਫਿਰ ਤੁਸੀਂ ਕਹਾਂ ਕਰੋ ਤੈਨੂੰ ਬਹੁਤ ਪੈਸੇ ਦਿੱਤੇ ਹੀ, ਦੇ ਦੇ ਮੈਨੂੰ ਵੀ।
ਇਹ ਤਾਂ ਗੱਲ ਸੋਚ ਹੈ, ਸੋਚ ਹੈ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਪੰਜਾਬੀ ਡਾਕ ਦੇ ਸਪੈਸ਼ਲ ਪ੍ਰੋਗਰਾਮ Out Route Gedi ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਨਵਾਂ ਪ੍ਰੋਗਰਾਮ ਨਵੀਂ ਜਗ੍ਹਾ ਦੇ ਉੱਤੇ ਫਿਰ ਤੋਂ ਆ ਗਏ ਹਾਂ, leela bhawan. leela bhawan ਦਾ ਪਤਾ ਕਿਉਂ ਆ ਯਾਰ, Gedi route ਬਾਹਲਾ ਘੈਂਟ ਆ ਪਟਿਆਲੇ ਦਾ। ਤੁਸੀਂ ਵੀ ਆਓ ਇੱਕ ਵਾਰ, ਤੁਹਾਨੂੰ ਪਤਾ ਲੱਗ ਜਾਏਗਾ ਵੀ leela bhawan ਇੰਨੀ ਰੌਣਕ ਕਿਉਂ ਰਹਿੰਦੀ ਆ। ਬਾਈ ਹੋਰੀ ਮਿਲੇ ਨੇ, ਆਓ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਬਾਈ ਕਿੱਦਾਂ ਫਿਰ, ਠੀਕ ਹੋ?
ਵਧੀਆ ਵਧੀਆ ਬਾਈ, ਤੁਸੀਂ ਸੁਣਾਓ?
ਵਧੀਆ ਵੀਰੇ, ਸਭ ਵਧੀਆ, ਤੁਸੀਂ ਦੱਸੋ ਵੀਰੇ।
ਮੈਚਿੰਗ ਬੜੀ ਘੈਂਟ ਕਰਕੇ ਆਇਆ, ਬਲੈਕ ਐਂਡ ਵਾਈਟ।
ਬਸ ਇਦਾਂ ਹੀ ਆ ਬਸ।
ਯਾਰੀ ਹੈ ਬਾਈ, ਯਾਰੀ ਹੈ।
ਕਿੰਨੀ ਕੁ ਯਾਰੀ ਆ ਬਾਈ?
ਬਹੁਤ ਪੱਕੀ ਹੈ।
ਉਹ ਕੁੱਟ ਕੌਣ ਕੁੱਟਦਾ ਕੌਣ ਆ ਇੱਕ ਦੂਜੇ ਨੂੰ?
ਹਾਂ ਬਹੁਤ ਬਸ। ਬਸ ਕੁੱਟਦੇ ਤਾਂ ਨਹੀਂ ਬਸ।
ਕੁੱਟਦੇ ਤਾਂ ਨਹੀਂ, ਜੇ ਕੋਈ ਮਿਲ ਜੇ ਉਹਨੂੰ ਕੁੱਟ ਦਿੰਦੇ।
ਬਦਮਾਸ਼ੀ ਕਰਦੇ ਆ ਬਾਈ?
ਹਾਂ ਹਾਂ ਬਾਈ।
ਫੁੱਲ ਫੁੱਲ।
ਅੱਛਾ ਬਈ, ਨਾਮ ਕੀ ਹੈ ਤੁਹਾਡਾ? ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵੀ ਸੁੱਖੀ ਆ।
ਮੇਰਾ ਜੱਸ ਹੈ ਵੀਰੇ।
ਜੱਸ?
ਹਾਂ।
ਪੂਰਾ ਨਾਮ ਜੱਸ ਹੀ?
ਜੱਸ ਜੱਸੂ ਕਾ।
ਜਸ ਰੇਖਾ ਲਾ ਸਕਦੇ ਹੋ ਤੁਸੀਂ ਨਾਲ।
ਰੇਖਾ ਮਤਲਬ ਦਾ ਕੀ ਹੈ? ਰੇਖਾ ਦਾ
ਵਿਆਹ ਆ ਵੀਰੇ।
ਤੁਹਾਡਾ ਭਲਾ ਹੋ ਜੇ।
ਸਾਡੀ ਭਰਜਾਈ ਦਾ ਨਾਮ ਹੈ ਰੇਖਾ। ਹਾਂ ਹਾਂ ਬਈ, ਰੇਖਾ ਹਾਂ।
ਵਿਆਹ ਤੋਂ ਬਾਅਦ ਫਿਰ ਕਿੱਦਾਂ ਦੀ ਲਾਈਫ ਆ?
ਵਧੀਆ ਦੱਸੀ, ਜਾਣਾ ਅੱਗੇ।
ਬਸ ਠੀਕ ਹੈ ਵੀਰੇ। ਉਹ ਘਰ ਵਾਲੀ ਤਾਂ ਨਹੀਂ ਦੇਖੂਗੀ?
ਨਹੀਂ ਨਹੀਂ, ਘਰ ਵਾਲੀ ਨਹੀਂ ਦੇਖਦੀ।
ਬਸ ਫੇਰ ਤਾਂ ਬਹੁਤ ਵਧੀਆ ਵੀਰੇ, ਤੁਸੀਂ ਜੇ ਵਿਆਹ ਕਰਾ ਕੇ ਦੇਖੋਗੇ ਤੁਹਾਡੀ ਜ਼ਿੰਦਗੀ ਸਵਰ ਜਾਏਗੀ। ਮੈਂ ਕਿਹਾ ਪੂਰੇ ਵਧੀਆ ਬਸ ਸਭ।
ਭਾਬੀ ਜੀ ਦਾ ਕਿੰਨਾ ਪਿਆਰ ਆ ਤੁਹਾਡਾ?
ਭਾਬੀ ਨਾਲ ਬਹੁਤ ਪਿਆਰ ਹੈ।
ਬਹੁਤ ਜ਼ਿਆਦਾ ਪਿਆਰ।
ਬਹੁਤ ਪਿਆਰ ਹੈ।
ਗੁੱਸੇ ਤੇ ਨਹੀਂ ਹੁੰਦੇ ਕਦੇ ਭਾਬੀ?
ਗੁੱਸੇ ਤਾਂ ਹੁੰਦੀ ਰਹਿੰਦੀ ਹੈ, ਮਨਾ ਲਈਦਾ, ਕੋਈ ਨਹੀਂ, ਗਾਣੇ ਗੁਣੇ ਗਾ ਕੇ ਮਨਾ ਲਈਦਾ।
ਗਾਣੇ ਗਾ ਕੇ ਸੁਣਾਓ ਫਿਰ ਗਾਣਾ ਭਾਬੀ ਦੇ ਵਾਸਤੇ।
ਭਾਬੀ ਵਾਸਤੇ ਹੂੰ, ਦਿਲ ਕਰੇ ਜ਼ਿਕਰ ਤੇਰਾ, ਤੂੰ ਅੱਲ੍ਹੜੇ ਕਹਾਣੀ ਬਣ ਜੇ, ਮੈਂ ਤੇਰਾ ਰਾਜਾ ਬਣ ਜਾ, ਤੂੰ ਮੇਰੀ ਰਾਣੀ ਬਣ ਜੇ। ਬੰਦਾ ਦਿਲ ਦਾ ਮਰੀਜ਼ ਵੀ ਹੁੰਦਾ ਹੈ, ਸੱਟਾਂ ਵੇਖ ਕੇ ਤਾਂ ਮਾਰਿਆ ਕਰੋ।
ਭਾਬੀ ਜੀ ਬਹੁਤ ਪਿਆਰ ਕਰਦੇ ਨੇ ਤੁਹਾਨੂੰ। ਦਿਲ ਦੇ ਮਰੀਜ਼, ਦਿਲ ਦੇ ਵਿੱਚ ਛੇਕ ਸ਼ੁਕ ਤੇ ਨਹੀਂ ਹੈ ਤੁਹਾਡੇ?
ਨਾ, ਭਾਬੀ ਕਰ ਦਿੰਦੀ ਪਰ ਤੇਰੀ।
ਕੁੱਟ ਕੇ ਦਿੰਦੀ ਹੈ?
ਹਾਂ ਹਾਂ।
ਅੱਛਾ, ਇਹਦਾ ਕਦੋਂ ਵਿਆਹ ਕਰਾ ਰਹੇ ਹੋ ਤੁਸੀਂ?
ਇਹਦੀ ਤੇ ਇਹਦੀ ਮੰਮੀ ਜਾਣਦੀ ਬਾਈ, ਇਹ ਸਾਡੇ ਵੱਸ 'ਚ ਨਹੀਂ ਹੈਗਾ ਹੁਣ।
ਅੱਛਾ, ਆਏ ਨੇ ਬਾਈ ਰਿਸ਼ਤੇ ਕਿੰਨੇ ਕੁ ਆਏ ਨੇ?
ਬਈ ਰਿਸ਼ਤੇ ਤਾਂ ਆ ਜਾਂਦੇ, ਪਰ ਹਲੇ ਕਰਾਉਣਾ ਨਹੀਂ।
ਕਿਉਂ ਬਈ?
ਬਸ ਬਈ ਵਾਲਾ ਵੱਲ ਦੇਖ ਕੇ।
ਬਸ ਖਿਆਲ ਦੇਖ ਕੇ ਬੰਦੇ ਦਾ ਆਪੇ ਪਤਾ ਲੱਗ ਜਾਂਦਾ ਵੀ ਵਿਆਹ
ਤੁਸੀਂ ਤੇ ਕਹੀ ਜਾਂਦੇ ਵਿਆਹ ਤੋਂ ਬਾਅਦ ਜ਼ਿੰਦਗੀ ਸਵਰ ਜਾਂਦੀ ਨਾਲੇ।
ਬਿਲਕੁਲ ਸਬਰ ਦੀ, ਕਰਾ ਕੇ ਦੇਖੋ ਨਾ, ਤੁਸੀਂ ਕਰਾ ਕੇ ਦੇਖੋ।
ਸਾਡਾ ਤੇ ਹਜੇ ਟਾਈਮ ਆ ਪੰਜ ਸੱਤ ਸਾਲ।
ਹਾਂ।
ਤੁਸੀਂ ਵੀ ਗਾਉਂਦੇ ਹੋ ਬਾਈ?
ਹਾਂ ਹਾਂ ਬਈ, ਮੈਂ ਵੀ ਗਾ ਲੈਣਾ ਮਾੜਾ।
ਸੁਣਾਓ ਫਿਰ ਕੋਈ ਗਾਣਾ।
ਹਾਂ ਵੀ ਸੁਣਾਉਂਦੇ ਆ। ਆ ਕੁਝ ਲਿਖਿਆ ਸੀ, ਦੋ ਕੁ ਲਾਈਨਾਂ ਆਪਾਂ।
ਅੱਛਾ, ਆਪ ਲਿਖਿਆ ਤੁਸੀਂ? ਆਪ ਲਿਖਿਆ?
ਹਾਂ ਬਈ, ਆਪ ਹੀ ਲਿਖਦਾ ਮੈਂ। ਹੂੰ ਕਿ ਮੈਂ ਯਕੀਨ ਸੀ ਕਰ ਬੈਠਾ ਭੋਲੀ ਸ਼ਕਲ ਪਿਆਰੀ ਤੇ, ਹੁਣ ਮੱਲਮ ਵੀ ਕੰਮ ਕਰਦੀ ਨਾ ਮੇਰੀ ਸੱਟ ਕਰਾਰੀ ਤੇ। ਕੋਈ ਕਿੱਦਾਂ ਕਿੱਥੋਂ ਕਰਦਾ ਉਹਨੇ ਦੋ ਮਿੰਟ ਵੀ ਸੋਚਿਆ ਨਾ, ਹੋ ਥੂਆ ਮਤਲਬ ਦੇ ਪਿਆਰ ਮਤਲਬ ਦੀ ਯਾਰੀ ਤੇ। ਆ ਹੁਣ ਇੱਥੋਂ ਉੱਥੋਂ ਦੀ ਗੱਲ ਨਹੀਂ, ਹਰ ਥਾਂ ਮਤਲਬ ਹੀ ਹੋ ਗਿਆ। ਹੋ ਕੁਝ ਲੋਕ ਮਤਲਬੀ ਮਿਲ ਗਏ ਸੀ, ਅਸੀਂ ਤਾਂ ਮਤਲਬ ਹੀ ਹੋ ਗਿਆ ਜੀ। ਕੁਝ ਲੋਕ ਮਤਲਬੀ ਮਿਲ ਗਏ ਸੀ।
ਕਿਆ ਬਾਤ ਆ ਬਈ, ਬਹੁਤ ਸੋਹਣਾ, ਬਹੁਤ ਸੋਹਣਾ।
Thank you ਬਈ, thank you ਬਈ।
ਲਿਖਿਆ ਵੀ ਬਹੁਤ ਸੋਹਣਾ।
ਬਹੁਤ ਵਧੀਆ।
ਤੁਸੀਂ ਨਹੀਂ ਲਿਖਦੇ ਬਈ?
ਨਾ ਵੀਰੇ, ਇਹੀ ਲਿਖਦਾ ਇਹੀ।
ਬਾ ਆਪਾਂ ਹੀ ਦੇ ਦਿੰਨੇ ਆ ਬਈ। ਹਾਂ।
ਕੋਈ ਸੁਣਾਓ ਫਿਰ ਇੱਕ ਅੱਧਾ ਹੋਰ ਗਾਣਾ।
ਦੱਸੋ ਵੀਰੇ, ਕਿਹੜਾ ਗਾਈਏ ਤੁਹਾਡਾ ਗਾਣਾ ਕੋਈ?
ਬਾ ਗਾ, ਉਹ ਗਾ ਦੇ, ਉਹ ਉਹ ਨਹੀਂ ਸੀਗਾ ਜਿਹੜਾ ਰਿਕਾਰਡ
ਗਾਣੇ ਹੀ ਬੜੇ ਲਿਖੇ ਪਏ ਨੇ, ਇਹਨਾਂ ਨੂੰ ਯਾਦ ਹੀ ਨਹੀਂ ਹੈਗਾ ਕਿੰਨੇ ਕੁ ਗਾਣੇ ਹੈ, ਕਾਪੀਆਂ ਭਰੀਆਂ ਪਈਆਂ ਨੇ।
ਨੀ ਤੂੰ ਸਾਹਮਣੇ ਆ ਕੇ ਵੀ ਇਗਨੋਰ ਜਾ ਕਰ ਜਾਵੇਂ।
ਹਾਂ, ਹੂੰ ਨੀ ਤੂੰ ਮੇਰੀ ਹੋ ਜਾਣਾ, ਮੈਨੂੰ ਸੁਪਨੇ ਆਉਣ ਲੱਗੇ ਨੇ, ਮੈਨੂੰ ਸੁਪਨੇ ਆਉਣ ਲੱਗੇ ਨੇ।
ਨੀ ਤੂੰ ਮੇਰੀ।
ਵੇਖੀ ਕਿਤੇ ਬੁਝਾ ਦੀ ਨਾ, ਮੇਰੇ ਦਿਲ ਦੇ ਅਰਮਾਨ ਜਗੇ ਨੇ, ਦਿਲ ਦੇ ਅਰਮਾਨ ਜਗੇ ਨੇ। ਨੀ ਮੈਂ ਕਰਾਂ ਇਸ਼ਾਰੇ ਨੀ, ਉਹ ਤੇਰੇ ਹੁਸਨ ਦੇ ਬਾਰੇ ਨੀ, ਕਹਿਣਾ ਚਾਵਾਂ ਗੱਲ ਦਿਲ ਦੀ, ਤੂੰ ਗੱਲ ਗੋਲ ਜੀ ਕਰ ਜਾਵੇਂ। ਨੀ ਮੈਂ ਅੱਜ ਵੀ ਲੁਕ ਲੁਕ ਕੇ ਹਾਏ ਤੈਨੂੰ ਵੇਖਦਾ ਹਾਂ, ਤੂੰ ਤੇ ਸਾਹਮਣੇ ਆ ਕੇ ਵੀ ਇਗਨੋਰ ਜਾ ਕਰ ਜਾਵੇਂ। ਆ ਬਾਈ ਦਾ ਲਿਖਿਆ ਹੋਇਆ ਗਾਣਾ ਵੀਰੇ।
ਕਿਆ ਬਾਤ ਆ ਬਾਈ, ਬਾਹਲਾ ਸੋਹਣਾ, ਕਿੰਨਾ ਸੋਹਣੀ ਸਿਚੁਏਸ਼ਨ ਆ ਬਾਈ ਦੀ।
Thank you.
ਪਿਆਰ ਕਦੇ ਹੋਇਆ ਬਾਈ?
ਬਸ ਹੋ ਹੀ ਜਾਂਦਾ।
ਤਾਂ ਹੀ ਲਿਖੇ ਰਹੇ ਮੈਨੂੰ ਲੱਗਦਾ, ਕੋਈ ਹੋਰ ਨਹੀਂ ਲਿਖਿਆ ਕੁਛ?
ਹਾਂਜੀ ਹਾਂਜੀ ਬਈ। ਹਾਂ ਹਾਂ ਬਈ, ਲਿਖਿਆ ਇੱਕ ਮੈਂ ਹੋਰ ਸੁਣਾਉਣਾ ਤੁਹਾਨੂੰ ਉਹਦਾ। ਹੂੰ।
ਅੱਛਾ, ਜਦੋਂ ਗਾਣ ਵਾਲਾ ਕੋਈ ਮਿਲ ਜਾਂਦਾ ਮੈਨੂੰ ਬੜਾ ਵਧੀਆ ਲੱਗਦਾ ਹੁੰਦਾ, ਕਿਉਂਕਿ ਐਂਟਰਟੇਨ ਸਾਡਾ ਵੀ ਹੋ ਜਾਂਦਾ, ਤੁਹਾਡਾ ਵੀ, ਸਭ ਦਾ ਹੋ ਜਾਂਦਾ ਆ। ਹੁਣ ਬਾਈ ਨੇ ਆਪਣਾ ਮੋਬਾਇਲ ਖੋਲ੍ਹ ਲਿਆ, ਲੱਗਦਾ ਕਾਪੀਆਂ ਭਰੀਆਂ ਪਈਆਂ ਨੇ, ਦੇਖਦੇ ਹਾਂ ਆਪਾਂ ਕੀ ਬਣਦਾ। ਹਾਂ, ਤੂੰ ਲਫੜਾ ਕਰੇ, ਆਹ ਕੀ ਲਿਖਿਆ ਹੋਇਆ?
ਨਾ ਨਾ ਭਰਾਵਾ, ਇਹ ਥੋੜਾ ਬੰਬੇ ਦਿੱਲੀ ਬੰਬੇ ਦਿੱਲੀ ਵਾਲਾ ਟੱਚ ਸੀਗਾ।
ਬਦਮਾਸ਼ੀ ਵੱਲ ਜ਼ਿਆਦਾ ਨੇ ਥੋੜੇ ਬਾਈ ਹੋਰੀ। ਬੰਬੇ ਦਿੱਲੀ। ਸੁਣਾਓ ਫਿਰ ਗਾਣਾ।
ਹੂੰ।
ਵੀਰੇ ਇੱਕ ਮਿੰਟ ਹੋਲਡ ਰੱਖਿਓ, ਮੈਂ ਹੁਣੇ ਕਰਦਾ ਵੀਰੇ।
ਅੱਛਾ, ਵੈਸੇ ਬਾਈ ਕੰਮ ਕੀ ਕਰਦੇ ਹੋ ਤੁਸੀਂ
ਵਿਹਲਾ।
ਵੀਰੇ ਵਿਹਲੇ ਸਟੱਡੀ ਕਰਦੇ ਮੈਂ,
ਵਿਆਹ ਤੋਂ ਬਾਅਦ ਵੀ? ਅੱਛਾ, ਕਿਆ ਬਾਤ ਆ ਬਾਈ, ਗੁੱਡ ਬਾਈ ਗੁੱਡ।
ਸਟੱਡੀ ਤਾਂ ਇੱਕ ਬਹਾਨਾ ਹੀ ਆ ਬਈ।
ਅੱਛਾ, ਅਸਲ ਦੇ ਵਿੱਚ ਘਰੋਂ ਬਾਹਰ ਨਿਕਲਣਾ ਹੁੰਦਾ ਇਹ ਤੇ ਬਹਾਨਾ ਭਾਬੀ ਕੋਲੋਂ ਬਚ ਕੇ ਆਉਣਾ।
ਬੜਾ ਹੀ ਚੁੱਪ ਚਪੀਤੇ ਆਉਣਾ ਪੈਂਦਾ ਵੀਰੇ। ਦੱਸ ਜੇ ਤੂੰ ਦੱਸੇਗਾ ਨਾ, ਹੁਣ ਦੇਖ ਮੈਂ ਇਹਨੇ ਮੈਨੂੰ ਬੁਲਾਇਆ, ਮੈਂ ਕੱਪੜੇ ਨਵੇਂ ਕੱਢੇ, ਠੀਕ ਹੈ, ਤੇ ਅੱਗੋਂ ਕਹਿੰਦੀ ਕਹਿੰਦੇ ਕਿੱਥੇ ਚੱਲਿਆ?
ਪਰ ਹੁਣ ਨਹੀਂ। ਹਾਂ
ਮੈਂ ਕਹਤਾ ਵੀ ਯਾਰਾਂ ਬੇਲੀਆਂ ਨਾਲ ਘੁੰਮਣ ਚੱਲਿਆ। ਕਹਿੰਦੇ ਪੁਰਾਣੇ ਕੱਪੜੇ ਪਾ ਕੇ ਜਾ, ਨਵੇਂ ਪਾਏਗਾ ਤਾਂ ਮੈਂ ਤੈਨੂੰ ਜਾਣ ਨਹੀਂ ਦੇਣਾ, ਆਪਣੀ ਮਰਜ਼ੀ ਨਾਲ ਕੱਪੜੇ ਨਹੀਂ ਪਾ ਸਕਦਾ ਤੂੰ।
ਹਾਂ
ਵਿਆਹ ਤੋਂ ਬਾਅਦ ਵੈਸੇ ਵੈਸੇ ਵਿਆਹ ਕਰਾਉਣ ਵਾ ਕਿੱਦਾਂ ਆਪਾਂ ਵਾਸਤੇ ਵਧੀਆ ਰਹਿੰਦਾ ਵਿਆਹ ਕਰਾਉਣਾ ਕਿ
ਹਾਂ, ਵਿਆਹ ਤੋਂ ਬਾਅਦ ਬਈ ਜ਼ਰੂਰੀ ਹੈ, ਉਮਰ ਦੇ ਹਿਸਾਬ ਨਾਲ ਵਿਆਹ ਕਰਾਉਣਾ ਬਹੁਤ ਜ਼ਰੂਰੀ ਹੈ। ਹੁਣ ਤੁਹਾਡੀ ਵੀ ਉਮਰ ਹੋ ਗਈ, ਤੁਸੀਂ ਵੀ ਕਰਾਓ।
ਨਾ? ਅਸੀਂ ਤੇ ਬਾਹਲੇ ਛੋਟੇ ਆ ਹਜੇ।
ਹਾਂ ਹਾਂਜੀ, ਐਦਾਂ ਸੀਗਾ ਇਹ ਕੁਝ।
ਸੁਣਾਓ ਗਾਣਾ ਸੁਣਾਓ।
ਹੂੰ ਹੂੰ ਸੈਡ ਸੀਗਾ, ਸੈਡ ਹੀ ਲਿਖਿਆ, ਸੈਡ ਹੀ ਲਿਖਦਾ ਜ਼ਿਆਦਾ ਮੈਂ। ਹੂੰ। ਹਾਏ ਕੰਮ ਨਾ ਆਈਆਂ ਪੋਰਾ, ਪਰ ਮੈਂ ਮੰਗੀਆਂ ਬਹੁਤ ਦੁਆਵਾਂ, ਖਿਜਿਆ ਖਿਜਿਆ ਮਨ ਰਹਿੰਦਾ, ਮੈਂ ਨਾ ਪੀਵਾਂ ਨਾ ਖਾਵਾਂ। ਹਾਏ ਪਹਿਲਾਂ ਮੇਰੀ ਜ਼ਿੰਦਗੀ ਸਿੱਧੀ ਸਾਦੀ ਸੀ ਚੱਲਦੀ, ਤੇਰੇ ਆਉਣ ਪਿੱਛੋਂ ਤਾਂ ਮੇਰਾ ਦਿਮਾਗ ਹੀ ਹਿਲ ਗਿਆ ਸੀ। ਹੁਣ ਬਹੁਤਿਆਂ ਪਿਆਰਾਂ ਵਾਲਿਆਂ ਦੀ ਕੋਈ ਕਦਰ ਨਹੀਂ ਪੈਂਦੀ, ਉਹਨੇ ਤਾਂ ਛੱਡਤਾ ਕਿਉਂਕਿ ਮੈਂ ਉਹਨੂੰ ਜਲਦੀ ਮਿਲ ਗਿਆ ਸੀ।
ਕਿਆ ਬਾਤ ਆ ਬਾਈ, ਬਹੁਤ ਸੋਹਣਾ ਲਿਖਦੇ ਹੋ ਬਾਈ, ਬਾਬਾ ਰੰਗ ਭਾਗ ਲਾ ਕੇ ਰੱਖੇ ਤੁਹਾਨੂੰ।
Thank you ਬਈ, thank you, thank you ਬਈ, ਧੰਨਵਾਦ।
ਵੈਸੇ ਤੁਸੀਂ ਕੰਮ ਕੀ ਕਰਦੇ ਹੋ?
ਬਈ ਆਪਾਂ ਮਿਊਜ਼ਿਕ ਬਣਾਉਂਦੇ ਆ, ਹਾਂਜੀ।
ਮਿਊਜ਼ਿਕ ਬਣਾਉਂਦੇ ਮਤਲਬ ਮਿਊਜ਼ਿਕ ਪ੍ਰੋਡਕਸ਼ਨ ਦਾ ਕੰਮ?
ਹਾਂਜੀ ਹਾਂਜੀ ਬਈ, ਮਿਊਜ਼ਿਕ ਪ੍ਰੋਡਕਸ਼ਨ ਦਾ, ਤੇ ਅਸੀਂ ਇਨ ਫਿਊਚਰ ਕੰਪਨੀ ਦਾ ਵੀ ਕਰ ਰਹੇ ਹਾਂ। ਜੇ ਕਿਸੇ ਨੂੰ ਵੀ ਲੋੜ ਹੋਵੇ ਤਾਂ ਸਾਡੇ ਨਾਲ ਕੰਟੈਕਟ ਜ਼ਰੂਰ ਕਰ ਸਕਦਾ। ਅਸੀਂ ਨਵੀਂ ਕੰਪਨੀ ਕਰ ਰਹੇ ਹਾਂ, ਸਾਨੂੰ ਆਰਟਿਸਟਾਂ ਦੀ ਵੀ ਕਾਫੀ ਲੋੜ ਆ।
ਕੰਟੈਕਟ ਨੰਬਰ ਦੱਸ ਦਿਓ ਫਿਰ ਤੁਹਾਡਾ।
ਹਾਂਜੀ ਬਈ, ਸਾਡਾ ਨੰਬਰ ਆ ਬਈ ਚੁਰਾਸੀ ਦੋ ਸੌ ਪਚੱਤਰ ਚੁਤਾਲੀ ਚਾਰ ਸੌ ਇੱਕੀ। ਕੋਈ ਵੀ ਕੰਟੈਕਟ ਕਰ ਸਕਦਾ ਸਾਡੀ ਨਵੀਂ ਕੰਪਨੀ ਦੇ ਨਵੀਂ ਕੰਪਨੀ 'ਚ ਜੁਆਇਨ ਹੋਣ ਲਈ।
ਭਜਾ ਕੇ ਜੇ ਨਹੀਂ ਦੱਸਣਾ, ਹੌਲੀ ਹੌਲੀ ਦੱਸੋ,
ਚੁਰਾਸੀ ਦੋ ਸੌ ਪਚੱਤਰ ਚੁਤਾਲੀ ਚਾਰ ਸੌ ਇੱਕੀ।
ਅੰਗਰੇਜ਼ੀ ਦੇ ਵਿੱਚ ਵੀ।
ਅੰਗਰੇਜ਼ੀ ਦੇ ਹੱਥ ਟੈਟ ਆ ਵੀਰੇ।
ਹੱਥ ਟੈਟ ਆ ਵੈਸੇ, ਨੰਬਰ ਹੀ ਆ, ਮੈਂ ਨੰਬਰ ਇੰਗਲਿਸ਼ 'ਚ ਯਾਦ ਨਹੀਂ ਕੀਤਾ, ਚੱਕਰ ਇਹ ਆ ਬਸ।
ਚਲੋ ਮੈਨੂੰ ਦੱਸੋ, ਚੁਰਾਸੀ ਦੋ ਸੌ ਪਚੱਤਰ ਅੱਠ ਚਾਰ ਦੋ ਸੱਤ ਪੰਜ ਅੱਗੇ।
ਹਾਂ ਹਾਂ, ਚੁਤਾਲੀ ਚਾਰ ਸੌ ਇੱਕੀ, eight four two seven five triple four two one.
ਅੱਛਾ, ਟ੍ਰਿਪਲ ਫੋਰ ਟੂ ਵਨ।
ਹਾਂਜੀ
ਦੇਖ ਲਓ ਜੀ ਬਾਈ ਉਹਨਾਂ ਜੇ ਕਿਸੇ ਨੂੰ ਮਿਊਜ਼ਿਕ ਪ੍ਰੋਡਕਸ਼ਨ ਦੇ ਵਾਸਤੇ ਕੰਮ ਆ। ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲ ਕਰਕੇ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ।
Thank you, thank you, thank you ਵੀਰੇ।
ਹਾਂਜੀ ਹਾਂਜੀ, thank you ਭਰਾ ਤੁਹਾਨੂੰ।
ਬਾਬਾ ਰੰਗ ਭਾਗ ਲੱਗੇ, ਹੱਸਦੇ ਵਸਦੇ ਰਹੋ, ਆਪਣਾ ਆਲਾ ਦੁਆਲਾ ਸਾਫ ਸੁਥਰਾ ਰੱਖੋ, ਜੇ ਹੋ ਸਕੇ ਤੇ ਬਾਈ ਆਪਦੇ ਆਲੇ ਦੁਆਲੇ ਦਰਖਤ ਬੂਟੇ ਜ਼ਰੂਰ ਲਾਓ।
ਹਾਂਜੀ ਹਾਂਜੀ
ਹਾਂ ਵੀਰੇ, ਬਹੁਤ ਜ਼ਰੂਰੀ ਹੈ, ਉਹ ਤਾਂ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ ਬਈ, ਜ਼ਰੂਰ ਜ਼ਰੂਰ।
ਕੀ ਨਾਮ ਕੀ ਹੈ ਬਾਈ ਤੁਹਾਡਾ?
ਮਹੇਸ਼ ਬਾਈ।
ਮਹੇਸ਼। ਅੱਛਾ, ਤੁਸੀਂ ਬਾਈ?
ਬਈ ਚਹਿਲ। ਜੱਸੂ ਬਈ।
ਅੱਛਾ, ਖੰਡ ਕਹਿ ਕੇ ਬੁਲਾਇਆ ਬਾਈ, ਸਾਰਿਆਂ ਨੂੰ ਇਦਾਂ ਕਹਿੰਦੇ?
ਹੈਂ?
ਸਾਰਿਆਂ ਨੂੰ ਇਦਾਂ ਕਹਿੰਦੇ ਹੋ ਖੰਡ?
ਹਾਂ ਹਾਂ।
ਅੱਛਾ, ਯਾਰਾਂ ਦੋਸਤਾਂ ਦੇ ਨਾਲ Gedi route ਦੇ ਉੱਤੇ ਕੀ ਕਰਦੇ ਫਿਰ ਇੱਥੇ Gedi route ਦੇ ਉੱਤੇ?
ਹੋਰ। ਵਿਹਲੇ।
ਵਿਹਲੇ, ਕੰਮਕਾਰ ਜਮਾਂ ਹੀ?
ਵਿਹਲੇ।
ਖਰਚਾ ਕਿਵੇਂ ਚੱਲਦਾ ਹੈ?
ਬਸ ਕਰਦੇ।
ਖਰਚਾ ਵੀ ਵੀਰੇ ਬਸ ਚੱਲੀ ਜਾਂਦਾ ਆਪਣਾ, ਬਾਹਰੋਂ ਬੂਰੋਂ ਮੰਗਵਾ ਲੈਂਦੇ ਆ, ਬਾਕੀ ਹੋਰ ਘਰ ਦੇ ਭੇਜੀ ਜਾਂਦੇ ਨੇ, ਆਪਣਾ ਕਰੀ ਜਾਂਦੇ ਨੇ।
ਕੌਣ ਆ ਬਾਹਰ, ਕੌਣ ਆ?
ਬਾਹਰੇ ਯਾਰ ਦੋਸਤ ਗਏ ਹੋਏ ਨੇ, ਹੋਰ ਰਿਸ਼ਤੇਦਾਰ।
ਅੱਛਾ, ਕਰਦੇ ਹੋ ਯਾਦ ਬਾਹਰ ਵਾਲੇ ਯਾਰਾਂ ਬੇਲੀਆਂ ਨੂੰ?
ਹੂੰ। ਉਹ ਬਾਹਰੇ ਕੀ ਆ, ਵਗ ਜਾਂਗੇ ਜਦੋਂ ਜਾਣਾ ਹੋਇਆ, ਹਜੇ ਤਾਂ ਇੱਥੇ ਹੀ ਲੈਂਦੇ ਆ ਨਜ਼ਾਰੇ ਜਿੰਨਾ ਟਾਈਮ ਹੈਗੇ ਆ।
ਅੱਛਾ, ਸਹੇਲੀ ਬਾਈ ਹੈਗੀ ਆ ਫਿਰ?
ਹੋਰ। ਸਹੇਲੀ ਹੈਗੀ ਆ ਯਾਰ।
ਅੱਛਾ, ਕਿੰਨਾ ਕੁ ਪਿਆਰ ਕਰਦੇ ਹੋ ਸਹੇਲੀ ਨੂੰ?
ਹਾਂ। ਸਹੇਲੀ ਬਸ ਯਾਰ ਚੱਲੀ ਜਾਂਦਾ ਪਿਆਰ ਪਿਊਰ ਵੀ ਵਿੱਚੇ ਸਾਰਾ ਕੁਝ ਚੱਲੀ ਜਾਂਦਾ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਰਿਲੇਸ਼ਨ ਨੂੰ
ਹਾਂ। ਰਿਲੇਸ਼ਨ ਤਾਂ ਬਈ ਹੁਣ ਤੈਨੂੰ ਕੀ ਦੱਸਾਂ ਯਾਰ,
ਫਿਰ ਵੀ?
ਚੱਲੀ ਜਾਂਦੇ ਨੇ ਟਾਈਮ ਪਾਸ ਜੇ, ਵਿੱਚੇ ਸਹੇਲੀਆਂ ਚੱਲੀ ਜਾਂਦੀਆਂ ਨੇ, ਵਿੱਚੇ ਰਿਲੇਸ਼ਨ ਚੱਲੀ ਜਾਂਦੇ ਨੇ, ਵਿੱਚੇ ਪਿਆਰ, ਸਾਰਾ ਕੁਛ ਹੀ ਕਰਦੇ ਫਿਰੀ ਜਾਂਦੇ ਆ।
ਅੱਛਾ ਅੱਛਾ, ਭਾਬੀ ਜੀ ਜਦੋਂ ਗੁੱਸੇ ਹੁੰਦੇ ਨੇ ਕੀ ਦੇ ਕੇ ਉਹਨਾਂ ਨੂੰ ਗਿਫਟ ਮਨਾਉਂਦੇ ਹੋ?
ਇੰਨਾ ਮਨਾਉਣ ਮਨੂਣ ਵਾਲਾ ਨਹੀਂ ਬਈ ਸੌਦਾ ਹੈਗਾ ਆਪਣੇ ਲਵੇ ਯਾਰ। ਹਾਂ, ਆਪਣਾ ਬਾਈ ਚੱਲ ਤੂੰ ਆਪਣੇ ਰਾਹ ਮੈਂ ਆਪਣੇ ਰਾਹ, ਚੱਲ ਫਿਰ ਬਾਅਦ ਚ ਮਿਲਦੇ ਆ, ਆਪੇ ਮੰਨ ਮੁੰਨ ਕੇ ਆ ਜਾਂਦੀ ਆ ਆਪਣੇ ਲਵੇ।
ਅੱਛਾ, ਫਿਰ ਵੀ? ਅੱਛਾ ਬਾਈ, ਆ ਯਾਰ ਬੇਲੀ ਨੇ?
ਹਾਂ ਬਈ ਭਾਈ ਨੇ ਆਪਣੇ ਆਹ।
ਭਾਈ ਨੇ। ਅੱਛਾ ਜੀ, ਵੱਡੇ ਭਾਈ ਕਿ ਛੋਟੇ ਭਾਈ?
ਹਾਂ ਜੀ। ਛੋਟੇ ਵੀ ਨੇ, ਆ ਛੋਟਾ ਭਾਈ ਆ ਆਪਣਾ, ਬੜਾ ਭਾਈ ਆ।
ਵੱਡੇ ਭਾਈ ਦੇ ਨਾਲ ਕਿੰਨਾ ਕੁ ਪਿਆਰ ਆ?
ਬੜਾ ਭਾਈ ਵੀ ਆਪਣਾ ਐਨ ਵਧੀਆ ਵੀਰੇ, ਜਿੰਨਾ ਸਹੇਲੀ ਮੈਂ ਕਹਿੰਦਾ ਸਹੇਲੀ ਨਾਲ ਤਾਂ ਵੱਧ ਇਹਨਾਂ ਦਾ ਕਰਦੇ ਆ ਆਪਾਂ। ਸਹੇਲੀ ਇੰਨਾ ਨਹੀਂ ਆਪਾਂ ਸਹੇਲੀ ਸੁਹੇਲੀ ਦਾ ਨਹੀਂ ਇੰਨਾ ਰੱਖੀਦਾ, ਆਪਣਾ ਭਾਈਆਂ ਨਾਲ ਜ਼ਿਆਦਾ ਆ।
ਅੱਛਾ ਬਾਈ, ਜਦੋਂ ਲੜਾਈ ਪੈਂਦੀ ਆ ਫਿਰ ਬਾਈ ਫੋਨ ਕਰਦੇ ਨੇ, ਪਹਿਲੇ ਰਿੰਗ ਤੇ ਆਉਂਦੇ ਹੋ?
ਪਹਿਲੇ ਤੇ ਬਾਈ।
ਅੱਛਾ, ਘਰਦਿਆਂ ਨਾਲ ਕਿੰਨਾ ਕੁ ਪਿਆਰ ਆ?
ਫੁੱਲ ਬਾਈ।
ਕੁੱਟ ਕਿਹਦੇ ਕੋਲੋਂ ਪਈ ਆ ਜ਼ਿਆਦਾ, ਮੰਮੀ ਕੋਲੋਂ ਕਿ ਡੈਡੀ ਕੋਲੋਂ?
ਦੋਹਾਂ ਕੋਲੋਂ ਹੀ ਪੈਂਦੀ ਆ ਬਾਈ, ਜਦੋਂ ਪੈਂਦੀ ਆ।
ਕਿਹੜੀ ਇਹੋ ਜਿਹੀ ਸ਼ਰਾਰਤ ਆ ਜਿਹਦੇ ਤੋਂ ਤੁਸੀਂ ਜ਼ਿਆਦਾ ਕੁੱਟ ਖਾਧੀ ਆ?
ਬਸ ਬਾਈ, ਕੀ ਦੱਸੀਏ ਤੈਨੂੰ?
ਸਕੂਲੇ ਪੜਨ ਗਿਆ ਜਾਂਦੇ ਸੀ?
ਬੰਕਾ ਬੁੰਕਾ ਰਾਹੀਂ ਜ਼ਿਆਦਾ ਸੀਗਾ।
ਅੱਛਾ, ਕੰਧਾਂ ਕਿੰਨੀਆਂ ਕੁ ਟੱਪੀਆਂ ਸਕੂਲ ਦੀਆਂ ਫਿਰ?
ਫੁੱਲ।
ਫੁੱਲ। ਅੱਜ ਆਉਂਦੇ ਨੇ ਚਾ ਜਿੱਤੇ ਉਹ ਦਿਨ?
ਹੂੰ। ਹਾਂ ਹਾਂ ਬਾਈ।
ਕਿੰਨਾ ਕੁ ਚੇਤੇ ਅੱਜ ਵੀ? ਜੇ ਤੁਹਾਨੂੰ ਕਹੀਏ ਵੀ ਸਕੂਲ ਲਾਈਫ ਜਾਂ ਕਾਲਜ ਲਾਈਫ, ਕੀ ਚੂਜ਼ ਕਰੋਗੇ, ਕਿੱਥੇ ਜਾਣਾ ਪਸੰਦ ਕਰੋਗੇ?
ਸਕੂਲ ਬਾਈ।
ਸਕੂਲ। ਅੱਛਾ, ਸਕੂਲ ਵਾਲੇ ਯਾਰਾਂ ਬੇਲੀਆਂ ਦੇ ਨਾਲ ਕੋਈ ਅਜਿਹੀ ਸ਼ਰਾਰਤ ਚੇਤੇ ਹੋਵੇ ਜਦੋਂ ਤੁਸੀਂ ਤੁਹਾਨੂੰ ਕੁੱਟ ਬੜੀ ਪਈ ਆ ਸਕੂਲ ਦੇ ਵਿੱਚ?
ਬ ਬਾਈ ਬੰਕਾਂ ਬੁੰਕਾਂ ਰਾਹੀਂ ਜ਼ਿਆਦਾ ਉਹ ਕਰਦੇ ਸੀਗੇ।
ਅੱਛਾ, ਤੇ ਮੈਨੂੰ ਪਤਾ ਨਹੀਂ ਇਹਨਾਂ ਨੂੰ ਦੇਖ ਕੇ ਕਿਉਂ ਲੱਗੀ ਜਾਂਦਾ ਇਹ ਬਾਹਲਾ ਹੀ ਸ਼ਰਾਰਤੀ ਨੇ।
ਹੂੰ। ਇਹ ਬਾਈ ਜ਼ਿਆਦਾ ਮਾੜਾ ਆਪਣਾ ਛੋਟਾ ਭਾਈ।
ਅੱਛਾ,
ਹੂੰ, ਇਹ ਥੋੜ੍ਹਾ ਜਿਹਾ ਜ਼ਿਆਦਾ ਸੀਗਾ ਉਹ।
ਅੱਛਾ, ਯਾਰ ਦੋਸਤ ਕਿਤੇ ਫਸ ਗਿਆ ਸਹੇਲੀ ਦੇ ਨਾਲ, ਠੀਕ ਆ, ਉਧਰੋਂ ਦੂਜੀ ਸਹੇਲੀ ਵੀ ਆ ਰਹੀ ਹੈ ਇਹਨਾਂ ਦੀ, ਕੀ ਅਜਿਹਾ ਪਲਾਨ ਬਣਾਓਗੇ ਵੀ ਦੋਵੇਂ ਰਹਿ ਵੀ ਜਾਣ ਬਾਈ ਕੋਲੇ ਤੇ ਬਾਈ ਨੂੰ ਕੁਝ ਕਹਿਣ ਵੀ ਨਾ?
ਹੂੰ। ਗੱਲਾਂ ਤਾਂ ਬਈ ਵੈਸੇ ਮਿੰਟੋ ਮਿੰਟੀ ਕੱਢ ਦਿੰਦੇ ਹਾਂ।
ਪਹਿਲਾਂ ਤਾਂ ਆਪਣੇ ਯਾਰ ਨੂੰ ਮੈਂ ਕੱਢ ਕੇ ਲਿਆਵਾਂਗੇ, ਸਹੇਲੀ ਆਪਸ 'ਚ ਭਿੜਦੀਆਂ ਨੇ, ਭਿੜੀ ਜਾਣਾ। ਉਹਨਾਂ ਦਾ ਕੀ ਕਰਾਉਣਾ ਬਾਈ, ਹੁਣ ਆਪਾਂ ਨੂੰ ਆਪਣੇ ਭਾਈ ਜ਼ਰੂਰੀ ਨੇ ਯਾਰ ਜ਼ਿਆਦਾ। ਕੁੜੀਆਂ ਕਾੜੀਆਂ ਦਾ ਮੋਹ ਨਹੀਂ ਆਪਾਂ ਨੇ ਰੱਖਿਆ ਹੈਗਾ ਇੰਨਾ, ਪਹਿਲੇ ਦਿਨ ਤੋਂ ਹੀ ਨਹੀਂ ਰੱਖਿਆ।
ਤੇ ਪੰਜਾਬ ਦੀਆਂ ਕੁੜੀਆਂ, ਹਿਮਾਚਲ ਦੀਆਂ ਕੁੜੀਆਂ, ਚੰਡੀਗੜ੍ਹ ਦੀਆਂ ਕੁੜੀਆਂ, ਕਿਹੜੀਆਂ ਜ਼ਿਆਦਾ ਵਧੀਆ ਲੱਗਦੀਆਂ ਨੇ?
ਇੰਨਾ ਤਾਂ ਬਈ ਮੈਂ ਤੈਨੂੰ ਦੱਸਾਂ ਯਾਰ, ਪਹਿਲੇ ਦਿਨ ਤੋਂ ਹੀ ਆਪਾਂ ਨੇ ਕੁੜੀ ਕਾੜੀ ਦਾ ਇੰਨਾ ਮੋਹ ਰੱਖਿਆ ਹੀ ਨਹੀਂ ਹੈਗਾ। ਆਪਾਂ ਨੂੰ ਪਹਿਲੇ ਦਿਨ ਤੋਂ ਇਹ ਐਂ ਆ ਵੀ ਆਪਣੇ ਭਾਈ ਖੁਸ਼ ਨੇ, ਯਾਰ ਖੁਸ਼ ਨੇ, ਆਪਾਂ ਖੁਸ਼ ਆ।
ਲੀਲਾ ਭਵਨ ਗੇੜੀ ਲੱਗ ਰਹੀ ਸੀਗੀ ਤੇ ਬਾਈ ਹੋਰੀ ਮਿਲੇ ਮੈਨੂੰ, ਬੜੇ ਹਾਸੀ ਮਜ਼ਾਕ ਵਾਲੇ। ਬਾਈ ਕਿੱਦਾਂ, ਠੀਕ ਹੋ?
ਠੀਕ ਆ ਬਾਈ, ਤੁਸੀਂ ਦੱਸੋ?
ਬਹੁਤ ਵਧੀਆ, ਬਹੁਤ ਵਧੀਆ। ਕਿਵੇਂ ਕੀ ਕਰਦੇ ਫਿਰਦੇ ਫਿਰ ਇੱਧਰ?
ਵਿਹਲੇ ਟਾਈਮ ਪਾਸ,
ਬਸ ਬਾਈ ਵਿਹਲੇ ਆ।
ਹੈ ਟਾਈਮ ਪਾਸ ਘਰੇ ਨਹੀਂ ਹੁੰਦਾ?
ਵਿਹਲੇ ਟਾਈਮ ਪਾਸ ਕਰਦੇ ਆ ਬਈ। ਘਰੇ ਉਹ ਗੱਲ ਨਹੀਂ ਬਣਦੀ, ਘਰੇ ਘਰ ਦੇ ਹੱਥ ਨੇ ਕਹਿੰਦੇ ਪੰਜ ਵਜੇ ਆ ਜਾਓ ਘਰੇ, ਇੱਥੇ ਫਿਰਦੇ ਆ ਖੁੱਲੇ ਬਾਰਾਂ ਹੋਏ।
ਹਾਂ, ਘਰ ਦੇ ਆਏ ਕਹਿਣਗੇ ਵੀ ਪੰਜ ਵਜੇ ਆਇਆ, ਕੱਖ ਕਰ ਲਾ ਤੇ ਆ ਡੰਗਰਾਂ ਨੂੰ ਪਾ ਦੇ।
ਉਹੀ ਤਾਂ ਗੱਲ ਹੈ, ਜੇ ਘਰੇ ਬਹਿ ਜਾਣ ਕਹਿੰਦੇ ਉੱਠਦਾ ਨਹੀਂ, ਜੇ ਬਾਹਰ ਵਗ ਜਾ ਕਹਿੰਦੇ ਘਰੇ ਨਹੀਂ ਵੜਦਾ। ਆਹ ਸਿਆਪੇ ਨੇ।
ਕੁੱਟ ਕਿੰਨੀ ਕੁ ਪਈ ਆ ਫਿਰ ਬਾਪੂ ਕੋਲੋਂ?
ਛੋਟੇ ਹੁੰਦੇ ਤਾਂ ਪਈ ਆ, ਹੁਣ ਤਾਂ ਬਚਤ ਹੈ।
ਹੁਣ ਗਾਲਾਂ ਪੈਂਦੀਆਂ ਹੋਣੀਆਂ।
ਗਾਲਾਂ ਤਾਂ ਵਾਧੂ ਸਵੇਰੇ ਪੈਣ ਲੱਗ ਗਏ ਨੇ, ਸੁੱਤੇ ਉੱਠਦੇ ਤੋਂ ਫੋਨ ਲੱਗ ਜਾਂਦਾ, ਤੁਸੀਂ ਉੱਠਦੇ ਨਹੀਂ, ਉੱਠਦੇ ਨਹੀਂ।
ਤੁਹਾਡੀ ਮੈਨੂੰ ਲੱਗਦਾ ਸਵੇਰ ਦੀ ਖੁਰਾਕ ਵੀ ਇਹੀ ਆ।
ਜਮਾ ਹੈਗੀ। ਸਵੇਰੇ ਬਾਪੂ ਦਾ ਫੋਨ ਆਇਆ, ਮੈਂ ਚੱਕਿਆ ਨੀ, ਮੈਂ ਸੁੱਤਾ ਪਿਆ। ਹੁਣ ਬਾਪੂ ਨੂੰ ਐਸੀ ਕਾਲਜ ਆਉਣਾ, ਘੰਟੇ ਕੁ ਬਾਅਦ ਦੁਬਾਰਾ ਆਇਆ ਮੈਂ, ਫਿਰ ਬਾਹਰ ਜਾ ਕੇ ਗੱਲ ਕੀਤੀ, ਪਤਾ ਹੀ ਹੈ ਕਹਿੰਦਾ ਮੈਨੂੰ ਸੁੱਤਾ ਪਿਆ, ਕਿਹੜੀਆਂ ਕਲਾਸਾਂ ਲਾਉਣਾ ਹੈ।
ਕਿਹੜੇ ਕਾਲਜ ਪੜ੍ਹੇ ਹੋ ਬਾਈ?
ਇਹ ਤੇ ਖਾਲਸਾ ਚ ਵੀਰੇ।
ਖਾਲਸਾ ਦੇ ਵਿੱਚ ਸਾਰੇ ਹੀ ਯਾਰ ਬੇਲੀ ਖਾਲਸਾ ਵਾਲੇ।
ਹਾਂਜੀ, ਖਾਲਸਾ ਵਾਲੀ ਹੈ ਆ ਬਾਈ, ਥੋੜਾ ਜਿਹਾ ਪੱਕਾ ਹੈਗਾ
ਇਹ ਬਾਈ ਕਿਉਂ ਪੱਕਾ ਖਾਲਸਾ?
ਨਾ ਬਸ ਵੈਸੇ ਹੀ ਪੱਕੇ ਆ ਵੀਰੇ।
ਬਾਈ।
Permanent residence.
ਨਾ ਨਾ, ਦੋ ਸਾਲ ਹੋ ਗਏ ਖਾਲਸਾ ਦੇ ਪੱਕੇ ਹੀ ਆ।
ਇਹਦੀ ਮੈਂ ਦੱਸਦਾ, ਇਹਨੇ ਲੈ ਲਿਆ ਐਡਮਿਸ਼ਨ, ਬਾਈ ਨੇ ਪੇਪਰ ਨਹੀਂ ਦਿੱਤੇ, ਘਰੇ ਕਹਿੰਦਾ ਮੇਰਾ ਚੱਲੀਆਂ ਦਾ ਤੀਜਾ ਸਾਲ ਹੋ ਗਿਆ ਫਿਰਦੇ ਨੂੰ,
ਪੀ ਆਰ।
ਰਿਪੇਅਰਾਂ ਫਿਰ ਪੂਰੀਆਂ ਆਈਆਂ ਹੋਈਆਂ।
ਮੁੜ ਕੇ ਐਡਮਿਸ਼ਨ ਹੀ ਨਹੀਂ ਲਿਆ, ਵਿਹਲੇ ਹੀ।
ਪੇਪਰ ਹੀ ਨਹੀਂ ਦਿੱਤੇ ਬਾਈ, ਪੇਪਰ ਹੀ ਨਹੀਂ ਦਿੱਤੇ।
ਪੇਪਰ ਨਹੀਂ ਦਿੱਤੇ।
ਬਸ ਐਡਮਿਸ਼ਨ ਅਗਲੀ ਪੇਪਰ ਦਿੱਤੇ ਨਹੀਂ।
ਅੱਛਾ ਬਾਈ, ਯਾਰ ਬੇਲੀ ਕਿੰਨਾ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਨਾਲ ਰਹਿੰਦੇ ਨੂੰ?
ਹੋ ਗਏ ਬਈ, ਚੌਥਾ ਸਾਲ ਹੋ ਗਿਆ।
ਚੌਥਾ ਸਾਲ ਹੋ ਗਿਆ।
ਹਾਂਜੀ, ਉਰੀ ਮਿਲੇ ਸੀ ਸਾਰੇ।
ਤੁਸੀਂ ਬਾਈ ਕਿੱਥੋਂ ਬਿਲੋਂਗ ਕਿੱਥੋਂ ਕਰਦੇ ਹੋ ਬਾਈ?
ਇਕੱਠੀਆਂ ਵੇ ਚਾਰ ਸਾਲ ਦੇ। ਅਸੀਂ ਬਾਈ ਮਾਨਸਾ ਕੰਨੀ ਦੇ।
ਮਾਨਸਾ, ਰਤੀਆ,
ਮੈਂ ਰਤੀਏ ਤੋਂ ਵੀਰੇ।
ਮਾਨਸਾ ਹੀ ਆ ਵੀਰੇ ਸਾਰਾ।
ਮਾਨਸਾ, ਲਹਿਰਾ ਗਾਗਾ।
ਲਹਿਰਾ ਗਾਗਾ।
ਕੋਈ ਏਰੀਆ ਸੰਗਰੂਰ ਵਾਲਾ ਹੀ ਤੁਹਾਡਾ ਸਾਰਾ?
ਹਾਂ ਬਸ ਇੱਥੇ ਲਵੇ ਆ ਮਾਲਵਾ ਬੈਲਟ ਆ ਗਈ।
ਬਾਈ ਇੱਕੋ ਹੀ ਆ।
ਸਿੱਧੂ ਸਿੱਧੂ ਵਾਲਾ ਏਰੀਆ ਤੁਹਾਡਾ
ਹਾਂ ਉਧਰ
ਹਾਂ ਬਾਈ, ਸਿੱਧੂ ਮੂਸੇ
ਪੂਰਾ। ਕਿੰਨਾ
ਹੀ ਆ, ਉਧਰ ਹੀ ਆ।
ਵਾਲਾ
ਕੁ ਪਿਆਰ ਆ ਬਈ ਸਿੱਧੂ ਮੂਸੇ ਵਾਲੇ ਨਾਲ?
ਬਹੁਤ ਆ ਬਾਈ ਪੂਰਾ ਜਮਾ ਜਮਾ
ਪੂਰਾ ਬਾਈ, ਪੂਰਾ।
ਗਾਣੇ ਕਿਹਦੇ ਸੁਣਦੇ ਹੋ?
ਸਾਰਿਆਂ ਦੀ ਸੁਣਦੇ ਆ, ਉਹ ਵੀ ਚੱਲਦਾ।
ਸਿੱਧੂ ਮੂਸੇ ਵਾਲੇ ਦੀ ਸੁਣਦੇ ਆ ਬਾਈ।
ਸਿੱਧੂ ਹੀ ਚੱਲਦਾ।
ਹਾਂ
ਕੋਈ ਕਿਹੜਾ ਫੇਵਰੇਟ ਗਾਣਾ ਕਿਹੜਾ ਤੁਹਾਡਾ?
ਫੇਵਰੇਟ ਸਾਰੀ ਹੈ ਜੀ, ਸਾਰੀ ਵਧੀਆ ਟੋਟਲੀ ਟੋਟਲੀ।
ਟੋਟਲੀ। ਸਿੱਧੂ ਦਾ ਭਰਾ ਆਇਆ ਛੋਟਾ ਵੀਰਾ,
ਹਾਂਜੀ ਹਾਂਜੀ
ਬਾਈ, ਜਾ ਕੇ ਆਏ ਉੱਥੇ ਵੀ, ਜਾ ਕੇ
ਜਾ ਕੇ ਆਏ,
ਹਾਂਜੀ ਹਾਂਜੀ
ਆਏ ਹੋ ਬਾਈ।
ਕਿੰਨੀ ਕੁ ਖੁਸ਼ੀ ਹੋਈ ਬਾਈ ਉਸ ਦਿਨ ਤੁਹਾਨੂੰ?
ਪੂਰੀ ਖੁਸ਼ੀ ਹੋਈ ਆ ਬਾਈ, ਬਾਈ ਪੂਰੀ ਖੁਸ਼ੀ ਹੋਈ
ਪੂਰੀ ਪੂਰੀ ਜਮਾ ਹੀ ਜੱਚ ਕੇ।
ਜੱਚ ਕੇ ਜੱਚ ਕੇ ਪਿਆਰ ਕਿੰਨਾ ਕੁ ਹੋਇਆ ਫਿਰ?
ਹਾਂਜੀ ਜਮਾ ਜਮਾ ਪੂਰਾ
ਐ ਉਹ ਸਿੱਧੂ ਵਾਲਾ ਪਿਆਰ ਨਹੀਂ ਕਹਿੰਦਾ, ਦਿਲ ਵਾਲਾ ਪਿਆਰ ਕਹਿ ਰਿਹਾ।
ਪੂਰਾ ਐਨ ਜਮਾ ਜੱਚ ਕੇ।
ਅੱਛਾ, ਪਿਆਰ ਨਹੀਂ ਹੋਇਆ ਕਦੇ?
ਨਾ ਪਿਆਰ ਤਾਂ ਨਹੀਂ ਹੋਇਆ।
ਪਹਿਲਾਂ ਪਹਿਲਾਂ ਜੇ ਤਾਂ ਹੁੰਦਾ, ਬਾਅਦ ਚ ਨਹੀਂ ਹੁੰਦਾ।
ਬਾਅਦ ਚ ਨਹੀਂ।
ਜਦੋਂ ਇੱਕ ਵਾਰ ਦਿਲ ਟੁੱਟ ਜੇ ਫਿਰ ਕਾਹਦਾ ਪਿਆਰ ਆ, ਫਿਰ ਤਾਂ ਟਾਈਮ ਪਾਸ ਹੀ ਹੈ।
ਕਿੰਨੀਆਂ ਸਹੇਲੀਆਂ ਰਹੀਆਂ ਬਾਈ ਦੀਆਂ?
ਵਾਧੂ ਵਾਧੂ ਸਾਰਾ ਲੀਲਾ ਭਵਨ ਇਹਦਾ ਹੈ, ਖਾਲਸਾ ਕਾਲਜ ਦਾ ਹੈ।
ਖਾਲਸਾ ਕਾਲਜ।
ਨਾ ਐਡੀ ਗੱਲ ਵੀ ਨਹੀਂ।
ਅੱਛਾ, ਹਿਮਾਚਲ ਦੀਆਂ ਕੁੜੀਆਂ, ਪੰਜਾਬ ਦੀਆਂ ਕੁੜੀਆਂ, ਚੰਡੀਗੜ੍ਹ ਦੀਆਂ ਕੁੜੀਆਂ, ਕਿਹੜੀਆਂ ਘੈਂਟ ਨੇ?
ਹਿਮਾਚਲ ਹਿਮਾਚਲ
ਹਿਮਾਚਲ ਦੀ ਕਰੀਮ ਹੈ,
ਹਿਮਾਚਲ।
ਹਿਮਾਚਲ।
ਹਿਮਾਚਲ ਦੀ ਕਰੀਮ ਹੈ।
ਸ਼ੈਰੀ ਮਾਨ ਦਾ ਗਾਣਾ ਆਇਆ, ਕਰੋ ਨਾ ਯਕੀਨ ਕਦੇ ਹਿਮਾਚਲ ਵਾਲੀਆਂ ਤੇ।
ਉਹ ਪੜੀ
ਚਲੋ ਹਿਮਾ ਯਕੀਨ ਤਾਂ ਨਾ, ਯਕੀਨ ਤਾਂ ਕਿਸੇ ਦੀ ਵੀ ਨਾ ਕਰੋ, ਹਿਮਾਚਲ ਦੀ ਆ, ਚੰਡੀਗੜ੍ਹ ਦੀ ਆ, ਪੰਜਾਬ ਦੀ ਆ, ਹਰਿਆਣੇ ਦੀ ਆ, ਪਰ ਕਰੀਮ ਹਿਮਾਚਲ ਹੈ।
ਹੂੰ ਇੱਕ ਉਹ ਤੂੰ ਪੜੀ ਪਹਾੜਾਂ ਦੀ।
ਬੜਾ ਟੋਕ ਕੇ ਗਿਆ ਬਾਈ ਨੇ।
First preference ਫਸਟ ਪ੍ਰੈਫਰੈਂਸ ਹਿਮਾਚਲ ਹੈ।
ਸਹੇਲੀ ਹੈਗੀ ਆ ਹਿਮਾਚਲ ਤੋਂ ਬਾਈ ਦੀ?
ਬਾਈ ਦੀ ਹੈਗੀ ਸੀ।
ਹੁਣ ਕਿੱਥੇ ਆ?
ਹੁਣ ਅਗਲੀ ਆਸਟ੍ਰੇਲੀਆ ਬੈਠੀ ਹੈ।
ਛੱਡ ਗਈ, ਛੱਡ ਗਈ।
ਛੱਡ
ਛੱਡਣ ਛਡਾਈ ਹੈ, ਉਰੀ ਹੈ, ਟਾਈਮ ਪਾਸ ਹੈ। ਚਾਰ ਸਾਲ ਕਰ ਲਓ, ਦੋ ਸਾਲ ਕਰ ਲਓ, ਜਦੋਂ ਅਗਲੀ ਦੇ ਘਰੇ ਬਾਗੀ ਪੜ੍ਹਦੀ ਉਰੇ ਹੈ, ਉਹਨਾਂ 'ਚ ਆਪਣੀ ਹੈ, ਜਦੋਂ ਘਰੇ ਬਾਗੀ ਘਰਦਿਆਂ ਦੀ ਹੈ, ਬਸ ਇਹ
ਉਰੀ ਲੱਗਦੀਆਂ ਤੇ ਉਰੀ ਟੁੱਟਦੀਆਂ।
ਅਰੇਂਜ ਮੈਰਿਜ ਕਰਾਉਣੀ ਆ ਬਾਈ, ਲਵ ਮੈਰਿਜ ਕਰਾਉਣੀ ਆ?
ਬਾਈ। ਬੇਬੇ ਬਾਪੂ ਬਾਈ।
ਅਰੇਂਜ
ਬੇਬੇ ਬਾਪੂ ਦੇ ਜਿਹੜੀ ਪਸੰਦ
ਅਰੇਂਜ
ਹਾਂ
ਆਉਂਦੀ ਆ।
ਅਰੇਂਜ ਕਰਾਉਣੀ ਆ ਬਈ, ਜਮਾ ਅਰੇਂਜ ਜਮਾ ਜੀ।
ਜਮੀ ਘਰਦਿਆਂ ਦੀ ਮਰਜ਼ੀ ਨਾਲ।
ਵੈਸੇ ਇੱਕ ਮੈਂ ਤੁਹਾਨੂੰ ਸਕੀਮ ਦੱਸਦਾ, ਜੋਰਡਨ ਸੰਧੂ ਦਾ ਗਾਣਾ ਨਹੀਂ ਸੀਗਾ, ਕਾਪੀ ਲੈਣ ਦੇ ਬਹਾਨੇ ਗੇੜਾ ਮਾਰ ਜੀ, ਲਵ ਟੂ ਅਰੇਂਜ ਕਰ ਸਕਦੇ ਹੋ ਤੁਸੀਂ।
ਨਾ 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 ਵੀਰੇ, ਇਹ ਗੱਲ ਨਹੀਂ।
ਨਾ ਨਾ ਜੀ, ਸਾਡੇ ਤਾਂ ਪਹਿਲੀ ਜੁੱਤੀ ਲਾ ਲੈਣਗੇ, ਆ ਜਾ ਪੁੱਤ ਹੁਣੇ ਦਵਾਉਣੇ ਆ ਤੈਨੂੰ
ਅਰੇ
ਕਾਪੀ ਨਹੀਂ ਲੈਣ ਦੇਣੀ ਕਿਸੇ ਨੂੰ।
ਕਾਪੀਆਂ।
ਲੱਭ ਤਾਂ ਕਰਨੀ ਨਹੀਂ,
ਸਾ ਤੂੰ ਆਪਦੀ ਤੇ ਕਾਪੀਆਂ ਪੂਰੀਆਂ ਕਰਦਾ ਨਹੀਂ, ਕੁੜੀ ਤੇ ਇੱਥੋਂ ਕਿੱਥੋਂ ਆ ਗਈ ਕਾਪੀ?
ਪਤਾ ਹੀ ਹੈ ਕਹਿੰਦੇ ਤੁਹਾਡੇ ਕੋਲੇ ਕਿਹੜੀਆਂ ਕਾਪੀਆਂ ਹੁੰਦੀਆਂ ਕਿਹੜੀਆਂ ਨਾ, ਅਜੇ ਤੱਕ ਤਾਂ ਕਦੇ ਕਿਤਾਬ ਲਈ ਨਹੀਂ, ਹੁਣ ਕਾਪੀਆਂ ਲਾਉਂਗੇ ਤੁਸੀਂ।
ਬਾਈ ਬਾਹਲਾ ਸਾਊ ਆ ਤੁਹਾਡੇ ਚ ਯਾਰ,
ਇਹਦਾ ਬਾਲਾ ਸਭ
ਇਹ ਦੇਖਣ ਚ ਹੀ ਹੈ।
ਬਾਲਾ ਸਾਊ ਆ। ਨਾ ਨਾ, ਉਹੀ ਸਾਊ ਆ ਬਾਈ ਆਪਾਂ, ਉਹੀ ਸਾਊ ਆਪਾਂ ਤਾਂ ਚੁੱਪ ਹੀ ਰਹਿਣਾ ਸਾਰਾ ਦਿਨ।
ਕੁੱਟ ਨਹੀਂ ਪਈ ਕਦੇ ਘਰਦਿਆਂ ਤੋਂ?
ਘਰਦਿਆਂ ਤੋਂ ਪਹਿਲਾਂ ਬਹੁਤ ਪਈ ਆ ਛੋਟੇ ਹੁੰਦੇ, ਹੁਣ ਤੱਕ ਕਦੇ ਹੱਥ ਨਹੀਂ ਲੱਗਿਆ। ਨਾ ਨਾ, ਹੁਣ ਸਿਆਣੇ ਹੋ ਗਏ, ਸਿਆਣੇ।
ਸ਼ੌਂਕ ਕੀ ਕੀ ਨੇ ਬਾਈ ਤੁਹਾਡੇ ਸਭ ਦੇ?
ਵਿਹਲੇ ਬਾਈ ਬਸ ਗੇੜਾ ਦੇ ਲਿਆ, ਪੈ ਗਏ ਸੌਂ ਗਏ, ਆਹੀ ਸ਼ੌਂਕ ਆ
ਜਿਹੜਾ ਦੇ
ਮਨੋਰੰਜਨ ਕਰ ਲਿਆ ਦੋ ਮਿੰਟ,
ਸਾਡੇ।
ਲਿਆ ਬਸ
ਦੋ ਮਿੰਟ ਮਨੋਰੰਜਨ ਹੈ, ਗੇੜੀ ਗੂੜੀ ਲਾ ਕੇ ਘੁੰਮ ਫਿਰ ਕੇ ਸ਼ਾਮ ਨੂੰ ਆਪਦਾ ਸੋ ਜਾਈਦਾ।
ਆਪਦਾ ਇੰਜੋਏ ਕਰਕੇ ਆਪਦਾ ਇੰਜੋਏ ਇੰਜੋਏ ਕਰਕੇ ਵਗ ਜਾਂਦੇ ਆ ਬਸ।
ਆ ਗਏ
ਸਵੇਰੇ ਆਏ ਨੇ, ਸ਼ਾਮ ਨੂੰ ਵਗ ਜਾਂਦੇ ਆ।
ਕਿੱਥੇ ਬਾਈ, ਕਿੱਥੇ? ਚੰਡੀਗੜ੍ਹ ਕਿਆ ਮਾਰਦੇ ਹੋ ਗੇੜਾ ਕਿ ਕੱਲਾ ਲੀਲਾ ਭਵਨ?
ਅੱਜ ਹੁਣ ਚੰਡੀਗੜ੍ਹੋਂ ਆਏ ਬਾਈ, ਆ ਬਾਈ ਅੱਜ ਪਿੰਡੋਂ ਆਏ ਆ, ਬਾਗੇ ਸੀ ਅਸੀਂ ਤਿੰਨੇ ਜਾਣੇ ਇਕੱਲੇ ਰਹਿ ਕੇ, ਚੱਕ ਕੇ ਗੱਡੀ ਚੰਡੀਗੜ੍ਹ ਵਾਗੇ। ਤਿੰਨ ਚਾਰ ਦਿਨਾਂ ਬਾਅਦ ਅੱਜ ਆਏ ਆ।
ਇੱਕ ਗੱਲ ਹੋਰ, ਬਾਈ ਨੂੰ ਗੱਡੀ ਦੇ ਨਾਲ ਆਪਦੀ ਬਾਹਲਾ ਪਿਆਰ ਆ। ਮੈਂ ਉੱਧਰ ਸੀਗਾ, ਕਹਿੰਦਾ ਨਹੀਂ ਬਾਈ ਗੱਡੀ ਕੋਲੇ ਮੇਰੇ ਕਰਨੀ ਹੈ, ਗੱਡੀ ਬਾਈ ਦੀ ਉੱਧਰ ਖੜੀ ਆ।
ਉਹ ਸਾਹਮਣੇ ਖੜਾਏ ਗੱਡੀ।
ਹਾਂਜੀ ਬਾਈ, ਇੱਕ ਆ ਖੜਾ ਹੈ, ਇੱਕ ਆ ਬਾਈ ਲਿਆ ਉਧਰ ਖੜਾ ਹੈ।
ਇੱਕ ਉਧਰ ਖੜੀ ਹੈ,
ਅੱਛਾ, ਲੜਾਈ ਵੇਲੇ ਸਭ ਤੋਂ ਪਹਿਲਾਂ ਕੌਣ ਯਾਦ ਆਉਂਦਾ?
ਬਿੱਲਾ ਬਿੱਲਾ
ਬਿੱਲਾ
ਮੈਂ ਮੈਂ
ਉਹ ਸੁੱਤਾ ਪਿਆ, ਉਹ ਸਾਡਾ ਬਿੱਲਾ ਭਰਾ, ਉਹ ਸੁੱਤਾ ਪਿਆ।
ਬਿੱਲਾ ਬਿੱਲਾ ਯਾਰ ਸਾਡਾ, ਬਿੱਲਾ ਭਰਾ।
ਚੰਡੀਗੜ੍ਹੋਂ ਮਸਾ ਲੈ ਕੇ ਆਏ ਉਹਨੂੰ, ਉੱਤੇ ਵੀ ਲੜ ਪਿਆ ਸੀ,
ਉਹਨੇ ਇੱਕ ਵਾਰ ਕਹਿੰਦੇ ਲੜਾਈ ਹੋ ਗਈ, ਭੱਜਿਆ ਆਊਗਾ, ਚਾਹੇ ਭਾਵੇਂ ਜਿੰਨਾ ਮਰਜ਼ੀ ਗੁੱਸੇ 'ਚ ਲੜਿਆ ਹੋਇਆ, ਸਭ ਤੋਂ ਪਹਿਲ ਤੇ ਉਹੀ ਆਊਗਾ।
ਭੱਜਿਆ ਆਉਂਦਾ।
ਪੁੱਛਣਾ ਵੀ ਨਹੀਂ ਹੈਗਾ ਕੀ ਗੱਲ ਹੋਈ ਆ ਉਹਦੀ, ਆਜੋ।
ਉਹਨੂੰ ਮਾੜਾ ਜਿਹਾ ਕਹਿ ਦੋ ਔਖਾ ਝਾਕਦਾ, ਉਹਦੀ ਠਾਹ ਜਾਣਾ ਅਗਲੇ ਕੋਲੇ ਬਾਅਦ ਦੱਸ ਕੀ ਚੱਕਰ ਹੈ।
ਅੱਛਾ, ਸ਼ੌਂਕ ਹੋਰ ਦੱਸੋ, ਤੁਹਾਡੇ ਪਿੰਡ ਦੇ ਵਿੱਚ ਰਹਿਣਾ ਪਸੰਦ ਕਰੋਗੇ ਕਿ ਸ਼ਹਿਰ ਦੇ ਵਿੱਚ ਰਹਿਣਾ ਪਸੰਦ?
ਨਹੀਂ, ਵੈਸੇ ਟੋਟਲ ਰਹਿਣਾ ਪਿੰਡ ਦੇ ਵਿੱਚ, ਪਰ ਆ ਜਿਹੜੀ ਆ ਏਜ ਹੈ ਇਹ ਚ ਸ਼ਹਿਰ ਦੇ ਵਿੱਚ।
ਅੱਛਾ, ਜੇ ਗੇੜੀ ਗੂੜੀ ਲਾਉਣੀ ਹੈ ਤੇ ਫਿਰ ਪਿੰ- ਸ਼ਹਿਰ ਆ ਜਾਓ, ਨਹੀਂ ਜੇ ਸਕੂਨ ਚਾਹੀਦਾ ਫਿਰ ਪਿੰਡ ਵਗ।
ਹਾਂਜੀ, ਫਿਰ ਪਿੰਡ ਹੈ, ਫਿਰ ਪਿੰਡ ਹੈ ਜੀ।
ਅੱਛਾ, ਬੇਬੇ ਦੀ ਰੋਟੀ ਫਿਰ ਯਾਦ ਆਉਂਦੀ?
ਬਾਹਲੀ ਆਉਂਦੀ ਹੈ ਜੀ।
ਤਾਂ ਰੋਟੀ ਦਾ ਟਾਈਮ ਹੀ ਨਹੀਂ ਬਾਈ ਕੋਈ। ਲੈ ਬਾਰਾਂ ਵਜੇ ਨੇ, ਹੁਣ ਉੱਠਿਆ, ਕੁਛ ਨਹੀਂ ਖਾਇਆ, ਇਕੱਲੀ ਚਾਹ ਪੀਤੀ ਹੈ।
ਸਵੇਰ ਸਵੇਰ ਦੀ ਚਾਹ ਪੀਤੀ ਹੈ।
ਚਾਹ ਵੀ ਕੋਈ ਖਾਣ ਪੀਣ ਕਰਕੇ ਪੀਤੀ ਹੋਊ, ਐਂ ਤਾਂ ਡੱਬਦੀ ਨਹੀਂ ਚਾਹ ਕਿ ਨਹੀਂ ਬਾਈ?
ਬਸ ਜੇ ਮਰਜ਼ੀ ਲਾ ਲੈ।
ਸਹੀ ਗੱਲ ਹੈ।
ਰਾਤ ਨੂੰ ਬਾਰਾਂ ਇੱਕ ਵਜੇ ਰੋਟੀ ਖਾਈਦੀ ਹੈ, ਫਿਰ ਸੱਤ ਵਜੇ ਨੂੰ ਸੋਈਦਾ, ਅੱਠ ਅੱਠ ਵਜੇ ਫਿਰ ਉੱਠ ਜਾਈਦਾ।
ਰੋਟੀ ਆਪ ਬਣਾਉਂਦੇ ਹੋ ਕਿ ਬਾਹਰੋਂ ਲੈ ਕੇ ਆਉਂਦੇ ਹੋ?
ਆਪ ਵਾਲੇ ਕਿੱਥੇ ਬਈ, ਉੱਠਦੇ ਤਾਂ ਹੈ ਨੀ ਗੇ, ਚੱਕ ਕੇ ਖਾਣ ਵਾਲੇ ਹੈ ਨਹੀਂ, ਆਪ ਤਾਂ ਕਿੱਥੋਂ ਬਣਾ ਲੈਣਗੇ।
ਅੱਛਾ,
ਪਾਣੀ ਦੀ ਬੋਤਲ ਨਹੀਂ ਭਰਦੇ।
ਨਹੀਂ, ਨਵਾਨ ਸੰਧੂ ਦਾ ਗਾਣਾ ਸੀਗਾ ਨਾ ਇੱਕ, ਕੁੜੀ ਨੂੰ ਕਹਿੰਦਾ ਵੀ ਬਦਲ ਗਈ ਵਾਈਬ ਸੰਧੂ ਪਿਆਰ ਵਿੱਚ ਰਾਜੀ, ਤੇਰੇ ਵਾਸਤੇ ਲਗਾਊ ਜੱਟ ਤੜਕੇ।
ਉਹ ਤਾਂ ਬਈ ਗਾਣਿਆਂ 'ਚ ਹੀ ਹੈ, ਕਿਹੜਾ ਲਾਉਂਦਾ ਤੜਕੇ।
ਨਹੀਂ ਯਾਰ, ਹੁੰਦੀਆਂ ਵੀ ਆ ਵਿੱਚ ਸਿਆਣੀਆਂ ਕੁੜੀਆਂ ਹੁੰਦੀਆਂ ਵੀ ਆ।
ਉਹ ਮੁੰਡੇ ਦੀ ਗੱਲ ਇਹ, ਬਾਈ ਦਾ ਪਿਆਰ।
ਹੈਗਾ ਬਈ ਆਪਣਾ ਤਾਂ
ਕਿੰਨਾ ਕੁ ਪਿਆਰ ਆ ਬਈ ਫਿਰ ਸਹੇਲੀ ਦੇ ਨਾਲ?
ਪੂਰਾ ਵੀਰੇ।
ਕਦੋਂ ਕਰਾ ਰਹੇ ਹੋ ਵਿਆਹ?
ਵਿਆਹ ਤਾਂ ਹਜੇ ਦੂਰ ਹੈ ਕੰਮ, ਬਾਹਰ ਬੂਰ ਜਾ ਕੇ ਦੇਖੋ, ਇਹ ਤਾਂ ਕੋਈ ਸੈਟਿੰਗ ਨਹੀਂ।
ਦਾੜੀ ਤਾਂ ਆਈ ਨਹੀਂ ਮੇਰੇ ਜਵਾਕ ਦੇ ਚੰਗੀ ਤਰ੍ਹਾਂ ਹਲੇ, ਜਦੋਂ ਦਾੜੀ ਮੁੱਛ ਫੁੱਟ ਗਈ ਫਿਰ ਦਾੜੀ ਨਾ ਆਈ ਮੇਰੇ ਜਵਾਕ ਦੇ ਹਲੇ, ਜਦੋਂ ਦਾੜੀ ਦੂੜੀ ਆ ਗਈ ਫੇਰ ਕਰਾ ਦਾਂਗੇ।
ਕਮੈਂਟ ਦੇਖ ਲਓ, ਦਾੜੀ ਇਸ ਹਿਸਾਬ ਨਾਲ ਕਿਹਾ।
ਇੱਧਰ ਮੁੱਛ ਹੈ ਨਾ, ਇੱਧਰ ਹਲੇ ਫੁੱਟੀ ਨਹੀਂ ਨਾ।
ਛੋਟੇ ਆ ਜੇ ਬੱਚੇ, ਉਮਰ ਦੇ ਹਿਸਾਬ ਨਾਲ।
ਬੱਚਾ ਹਲੇ, ਬੱਚਾ ਉੱਨੀ ਕੁ ਸਾਲ, ਉੱਨੀ ਵੀਹ।
ਕਿੰਨੀ ਏਜ ਆ ਬਾਈ ਦੀ? ਬਾਹਲਾ ਹੀ ਛੋਟਾ ਯਾਰ ਫਿਰ ਤੇ ਬਾਈ, ਪਰ ਐਕਸਪੀਰੀਅੰਸ ਬਹੁਤ ਤਗੜਾ ਚੱਕੀ ਫਿਰਦਾ ਹੈ ਖਾਲਸਾ ਕਾਲਜ ਦੋ ਸਾਲਾਂ ਦਾ।
ਹਾਂਜੀ, ਨਵਾਂ ਨਵਾਂ ਪਿਆਰ, ਐਕਸਪੀਰੀਅੰਸ ਹੋਣਾ ਹੀ ਹੈ।
ਜਦੋਂ ਟੁੱਟਿਆ ਫੇਰ ਪਤਾ ਲੱਗੂ ਨਾ, ਜਦੋਂ ਟੁੱਟਿਆ ਫੇਰ ਪਤਾ ਲੱਗੂ।
ਟੁੱਟੇ ਹੀ ਨਾ ਦੇਖ ਲਓ, ਤੋੜਨ ਨੂੰ ਫਿਰਦੇ ਆ।
ਨਾ ਆਪਣਾ ਕਾਹਨੂੰ ਤੋੜੇ, ਇੱਧਰ ਸਾਰਾ ਕੁਛ ਹੰਡਾਈ ਬੈਠੇ ਐ।
ਅੱਛਾ ਬਾਈ, ਤੁਹਾਨੂੰ ਨਹੀਂ ਹੋਇਆ ਕਦੇ ਪਿਆਰ?
ਨਾ ਨਾ ਬਈ ਯਾਰ,
ਹੋਣਾ ਵੀ ਨਹੀਂ ਹੋਣਾ।
ਇਹ ਬਾਈ ਤਾਂ ਸ਼ਬੀਲ ਵਾਂਗੂ ਮੰਨਦਾ ਪਿਆਰ, ਜਿਹੜੀ ਦੇਖ ਲਿਓ ਉਸੇ ਨਾਲ ਹੀ ਹੋ ਜਾਂਦਾ ਇਹਨੂੰ ਤਾਂ।
ਨਾ ਨਾ ਆਪਾਂ ਨੂੰ ਨਹੀਂ ਹੁੰਦਾ।
ਗਾਜਰ ਮੂਲੀ ਵਾਂਗੂ ਥਾਂ ਥਾਂ ਤੇ।
ਜਮਾ ਜਮਾ।
ਥਾਂ ਥਾਂ ਤੇ ਵੰਡਿਆ ਪਿਆ ਬਾਈ ਦਾ ਪਿਆਰ, ਥਾਂ ਥਾਂ ਤੇ ਵੰਡਿਆ ਪਿਆ ਬਾਈ ਦਾ ਪਿਆਰ।
ਬਾਈ ਇਹ ਤੁਹਾਡੇ ਮਾਨਸੇ ਏਰੀਏ ਦੀ ਜਾਂ ਸੰਗਰੂਰ ਏਰੀਏ ਦੀ ਕੋਈ ਖਾਸੀਅਤ ਗੱਲਾਂ ਦੱਸੋ ਵੀ ਉੱਧਰ ਇਹ ਇਹ ਚੀਜ਼ਾਂ ਖਾਸੀਅਤ ਨੇ।
ਖਾਸ ਤਾਂ ਵੀਰੇ ਸਾਰੀ ਹੀ ਹੈ ਬਸ।
ਜਿਵੇਂ ਪਹਿਲਾਂ ਚੰਡੀਗੜ੍ਹ ਚੱਲਦਾ ਸੀ, ਅੱਜ ਕੱਲ੍ਹ ਗਾਣਿਆਂ 'ਚ ਪੀਬੀ ਤੇਰਾਂ ਚੱਲਦਾ, ਸੰਗਰੂਰ ਸੰਗਰੂਰ ਹੋਈ ਪਈ ਹੈ, ਬਸ ਆਹੀ ਖਾਸੀਅਤ।
ਤੇਰਾਂ
ਮਾਨਸਾ ਘੱਟ ਆ ਬਾਈ, ਮਾਨਸਾ ਘੱਟ ਆ ਸਾਡਾ ਕਿ ਨਹੀਂ ਜੀ?
ਨਾ ਨਾ ਇੰਨਾ
ਵੀ ਹੈਗਾ ਯਾਰ, ਉਹ ਸੰਗਰੂਰ ਵਾਲਾ ਤੁਹਾਡਾ ਗਾਣਾ ਵੀ ਤਾਂ ਸੀਗਾ ਇੱਕ, ਜੱਟ ਵੀ ਸਪੇਰਾ ਸੰਗਰੂਰ ਦਾ।
ਤੂੰ ਨਾਗਣ ਜੇ ਚੰਡੀਗੜ੍ਹ ਦੀ।
ਚੰਡੀਗੜ੍ਹ ਦੀ ਬਸ ਫਿਰ ਉਹੀ ਹੈ
ਇਹ ਮਿਲੀ ਕੋਈ ਨਾਗਣ ਇਦਾਂ ਦੀ ਚੰਡੀਗੜ੍ਹ ਵਾਲੀ?
ਵਾਧੂ ਐ ਨੀ ਨਾ।
ਦੱਸ ਕੇ ਤਾਂ ਨਹੀਂ ਗਈ।
ਜੇ ਹੁਣ ਬਾਗ ਜੀ ਚੰਡੀਗੜ੍ਹ ਇੱਕ ਅੱਧੀ ਤਾਂ ਪੱਟ ਲਿਆਉਣੀ ਹੈ,
ਇਹ ਟੈਲੈਂਟ ਹੈਗਾ ਹੈ ਇਹਦੇ 'ਚ। ਹਾਂ ਅੱਛਾ, ਕੁੜੀਆਂ ਨੂੰ ਇੰਪ੍ਰੈਸ ਕਿਵੇਂ ਕਰੀਦਾ ਹੁੰਦਾ?
ਮੁੜਦੇ
ਆਪੇ ਹੋ ਜਾਂਦੀਆਂ ਨੇ ਫਿਰ ਵੀ, ਬਸ ਥੋੜੀ ਜਿਹੀ ਸਮੈਲ ਸਮੁਲ ਦਾ
ਮੁੱਛ ਨੂੰ ਪੱਟ ਦੇ ਕੇ ਦੱਸ ਦੇ, ਮੁੱਛ
ਜਦੋਂ ਮਾੜਾ
ਮੁੱਛ ਨੂੰ ਪੱਟ।
ਨੂੰ ਪੱਟ ਦੇ,
ਮਾੜੀ ਮੋਟੀ ਸਵੇਰੇ ਕਾਲੀ ਛਕੀ ਹੋਵੇ, ਫੇਰ ਹਿੰਮਤ ਜੀ ਜਾ ਕੇ ਪੈਂਦੀ ਹੈ, ਫੇਰ ਆਉਂਦੀਆਂ ਨੇ, ਅੱਖ ਜੀ ਖੜੀ ਹੋਵੇ।
ਨਹੀਂ, ਜਦੋਂ ਕੁਝ ਖਾਇਆ ਹੋਵੇ ਫਿਰ ਇਹ ਪੁੱਛਿਆ ਜਾਂਦਾ, ਸੋਫੀ ਦਾ ਕੁਝ ਵੀ ਨਹੀਂ ਹੈਗਾ।
ਫਿਰ ਅਗਲੀ ਵੀ ਕਹੇਗੀ ਹਾਂ ਅੱਖ ਖੜੀ ਰੱਖੀ ਫਿਰਦਾ ਹੈ।
ਚਾਂਦੀ ਵਾਲੀ ਡੱਬੀ ਪਤੰਦਰ ਨਾਲ ਹੀ ਰੱਖਦੇ ਨੇ ਜਮਾ।
ਘਰਦਿਆਂ ਨੂੰ ਪਤਾ
ਨਾ ਨਾ,
ਨਾ ਚੱਪਲ ਲਾ ਲੈਣਗੇ।
ਤੇ ਦੇਖਣਗੇ ਫਿਰ ਪੈਣਗੀਆਂ ਚੱਪਲਾਂ ਹੁਣ, ਫਿਰ ਬਚ ਕੇ ਰਹੋ।
ਨਾ ਨਾ, ਇਹ ਕੰਮ ਨਹੀਂ, ਫੇਰ ਤਾਂ ਜਾਨ ਜਾਨ ਸਾਡੇ ਡੇਗ ਲੈਣਗੇ ਫਿਰ ਤਾਂ।
ਇਹ ਘਰ ਵਾਲੀ ਕਿਹੋ ਜਿਹੀ ਚਾਹੀਦੀ ਆ ਫਿਊਚਰ ਦੇ ਵਿੱਚ? ਬਾਬਾ ਜੀ ਤੋਂ ਜੇ ਇੱਕ ਵਿਸ਼ ਪੂਰੀ ਕਰੋ, ਬਾਬਾ ਜੀ ਕਹਿਣ ਵੀ ਕਟਰੀਨਾ ਕੈਫ, ਕਰੀਨਾ ਕਪੂਰ, ਜਿਹੜੀ ਤੂੰ ਕਹੇਗਾ ਉਹ ਵੀ ਤੈਨੂੰ
ਨਾ ਨਾ, ਉਹ ਨਹੀਂ।
ਮਾਂ ਬਾਪ ਨੂੰ ਸਾਂਭਦੀ ਹੋਵੇ, ਮਾਂ ਬਾਪ ਨੂੰ ਸਾਂਭ।
ਮਾਂ ਪਹਿਲੀ ਗੱਲ ਤਾਂ ਮਾਂ ਬਾਪ ਦੀ ਸੇਵਾ ਕਰੇ, ਰੋਟੀ ਪਾਣੀ ਦੇ ਦੇ, ਸਿੰਪਲ ਸੋਬਰ ਹੋਵੇ ਬਸ, ਹੋਰ ਕੁਝ ਨਹੀਂ ਚਾਹੀਦਾ।
ਰੋਟੀਆਂ ਬਣਾ।
ਜਿਹੜੀ ਮਾਂ ਬਾਪ ਦੀ ਸੇਵਾ ਕਰ ਸਕਦੀ ਉਹ ਸਾਡੇ ਨਾਲ ਕੀ ਨਿਭਾਊਗੀ, ਠੀਕ ਹੈ ਨਾ?
ਜੇ ਅਗਲੀ ਨੇ
ਮਾਂ ਬਾਪ ਮਾਂ ਬਾਪ
ਪਹਿਲੀ ਗੱਲ ਆਪਦੇ ਨਾਲੋਂ ਘੱਟ ਮਾਂ ਬਾਪ ਦੀ ਸੇਵਾ ਕਰੇ।
ਜੇ ਅਗਲੀ ਨੇ ਕਹਿ ਦਿੱਤਾ ਵੀ ਤੇਰੇ ਮੰਮੀ ਡੈਡੀ ਮੈਂ ਸਾਰੇ ਸਾਂਭ ਲੂੰ, ਰੋਟੀ ਬਣਾਈ ਚੱਲੀ,
ਫਿਰ ਸਿੱਖ ਸਿੱਖ ਲਾਂਗੇ, ਰੋਟੀ ਸਿੱਖ ਲਾਂਗੇ, ਰੋਟੀ ਸਿੱਖ ਲਾਂਗੇ।
ਫੇਰ ਦੇਖ ਲਾਂਗੇ।
ਮਾਂ ਬਾਪ
ਹੁਣ ਤੱਕ ਮਾਂ ਪਿਓ ਨੇ ਰੋਟੀ ਦਿੱਤੀ, ਹੁਣ ਆਪਾਂ ਦੇ ਦਾਂਗੇ, ਕਿੱਡੀ ਗੱਲ ਹੈ।
ਐਸ਼ ਫਿਰ ਘਰਦਿਆਂ ਦੇ ਸਿਰ ਤੇ।
ਪੂਰੀ ਜਮਾ ਜੱਚ ਕੇ ਅਜੇ ਤੱਕ ਬਾਪੂ ਨੇ ਪੂਰੇ ਸ਼ੌਂਕ ਪਵਾਏ ਹੈ, ਇੱਕ ਵੀ ਨਹੀਂ ਰਹਿਣ ਦਿੱਤਾ।
ਕਿ ਇਹ ਇਹ ਖੁਆਇਸ਼ ਕੀ ਹੈ ਜ਼ਿੰਦਗੀ ਦੇ ਵਿੱਚ ਵੀ ਆਹ ਚੀਜ਼ ਮੇਰੀ ਪੂਰੀ ਹੋ ਜੇ? ਸਾਰਿਆਂ ਤੋਂ ਪੁੱਛਦੇ ਆ।
ਬਾਪੂ ਨੂੰ
ਬਸ ਬਾਈ ਬਾਪੂ ਨਾਲ ਹੀ ਯਾਰੀ ਰਹੇ ਪੱਕੀ, ਹੋਰ ਤਾਂ ਕੋਈ ਸ਼ੌਂਕ ਨਹੀਂ।
ਬਾਪੂ ਨੂੰ ਚੜ੍ਹਦੀ ਕਲਾ 'ਚ ਰੱਖੇ ਰੱਬ ਬਸ।
ਮਾਂ ਬਾਪ ਜਿਉਂਦੇ ਰਹਿਣ ਸਾਰੀ ਉਮਰ, ਹੋਰ ਕੁਛ ਨਹੀਂ ਚਾਹੀਦਾ।
ਇੱਕੋ ਹੀ ਆ ਸਾਰਿਆਂ ਦਾ ਜੀ, ਬੇਬੇ ਬਾਪੂ ਜੀ ਆਉਂਦੇ ਰਹਿਣਾ।
ਤੇ ਇੱਕ ਚਾਚਾ ਰਹੇ ਹੈ।
ਚਾਚਾ ਦਾ ਚਾਚੇ ਹੋਰੀ ਆ ਚਾਚਾ
ਚਾਚੇ ਨੇ ਵਿਗਾੜਿਆ ਤੇ ਨਹੀਂ?
ਨਾ ਨਾ, ਸਾਰਾ ਕੁਛ ਹੀ ਚਾਚਾ ਮੇਰਾ ਤਾਂ।
ਅਰਮਾਨ ਚਾਚਾ, ਅਰਮਾਨ ਚਾਚਾ ਸਾਡੇ ਯਾਰ।
ਸਾਡਾ ਚਾਚਾ ਉੱਥੇ ਇੱਕ ਹੈਗਾ ਸੀ, ਉਰੇ ਵੀ ਚਾਚਾ ਬਣਾਇਆ ਹੋਇਆ ਨਾ, ਸਾਡੇ ਚੋਂ ਉਮਰ ਚੋਂ ਵੱਡਾ, ਸਤਾਈ ਅਠਾਈ ਸਾਲ ਦਾ ਹੈਗਾ, ਛੜਾ ਛਾਂਟ ਫਿਰਦਾ, ਸਾਨੂੰ ਹੀ ਕਹਿੰਦਾ ਰਹਿੰਦਾ ਸਹੇਲੀ ਲੱਭ ਦੋ।
ਚਾਚੀ ਲੱਭੋ ਯਾਰ ਫਿਰ ਤੁਸੀਂ ਆਪਦੀ
ਚਾਚਾ ਤਾਂ ਛੜਾ, ਮੇਰਾ ਚਾਚਾ ਤਾਂ ਛੜਾ ਵਿਆਹ ਹੀ ਨਹੀਂ ਕਰਾਉਂਦਾ।
ਉਹ ਉਹ ਵੀ ਦੱਸਦਾ ਮੈਂ,
ਮੈਨੂੰ ਵੀ ਲੱਗਦਾ ਉਹਦਾ ਦਿਲ ਟੁੱਟਿਆ ਤਾਂ ਹੀ ਨਹੀਂ ਕਰਾਉਂਦਾ ਉਹ।
ਆਹ ਕੱਲ ਗਏ ਸੀ ਚੰਡੀਗੜ੍ਹ, ਚਾਚੇ ਨੇ ਚਾਚੀ ਤਾਂ ਲੱਭਤੀ, ਚਾਚੀ ਉਹ ਤਾਂ ਸਾਹਮਣੇ ਹੀ ਨਹੀਂ।
ਬਈ। ਇਹ ਜੇ ਕਾਕੇ ਚੰਡੀਗੜ੍ਹ ਨਾ ਗੇੜੀਆਂ ਮਾਰਦੇ, ਫਿਰ ਕਿੱਥੇ ਗੇੜੀਆਂ ਮਾਰਦੇ?
Patiala.
Leela Bhawan ਬਾਈਪੀਐਸ।
ਚਾਚੇ ਦੀ ਗੱਲ ਵਿੱਚ ਰਹਿ ਗਈ, ਚਾਚੇ ਨੂੰ ਚਾਚੀ ਤਾਂ ਮਿਲਾਤੀ, ਖਵਾ ਕੇ ਪੀਜੇ ਪਵਾ ਕੇ ਸ਼ੇਕ ਆ ਗਿਆ, ਮਾਰ ਗਈ ਲੱਤ ਉਹਦੇ ਵਿਚਾਰੇ ਦੇ, ਜਮਾ ਛੱਡ ਗਈ।
ਚਾਚੀ ਛੱਡ ਗਈ ਫਿਰ ਫਿਰ ਚਾਚੇ ਦਾ ਸਾਥ ਨਹੀਂ ਦਿੱਤਾ ਤੁਸੀਂ?
ਦਿੱਤਾ ਸੀ ਉਹ ਚਾਚਾ ਹੀ ਕਰ, ਕੋਈ ਗੱਲ ਨਹੀਂ ਕਹਿੰਦਾ ਯਾਰ ਜਾਣ ਦੇ ਅਗਲੀ ਦੀ ਮਰਜ਼ੀ।
ਚਾਚਾ ਸਾਥ
ਉਹ ਸਾਡਾ ਚਾਚਾ ਹੀ ਨਿਕੰਮਾ ਨਿਕਲ ਗਿਆ, ਹੁਣ ਅਸੀਂ ਕੀ ਕਰੀਏ।
ਵੱਡਾ ਭਾਈ ਹੈਗਾ ਬਈ ਤੁਹਾਡੇ ਚੋਂ ਕਿਸੇ ਦਾ?
ਨਾ ਬਾਈ, ਸਿੰਗਲ।
ਕੱਲੀ ਕੱਲੀ।
ਕੱਲੀ ਆ
ਇਕੱਲੇ ਇਕੱਲੇ ਇਕਲੌਤੇ ਹੋ ਤੁਸੀਂ ਸਮ ਇਕਲੌਤੇ।
ਹਾਂਜੀ ਹਾਂਜੀ, ਜਮਾ ਜੀ।
ਜਮਾ ਇਕੱਲੇ, ਨਾ ਕੋਈ ਭੈਣ ਨਾ ਕੋਈ ਭਾਈ।
ਅੱਛਾ, ਸਾਰੇ ਹੀ?
ਨਹੀਂ ਨਾ, ਭੈਣਾਂ ਤਾਂ ਹੈਗੀਆਂ।
ਹੈਗੀਆਂ ਦੋ ਭੈਣਾਂ ਵੀਰੇ,
ਕਿੰਨਾ ਕੁ ਪਿਆਰ ਆ ਭੈਣਾਂ ਦੇ ਨਾਲ?
ਪੂਰਾ ਜੀ।
ਭੈਣਾਂ ਨਾਲ ਫੁੱਲ ਹੈ ਵੀਰੇ, ਪੂਰਾ ਵੀਰੇ ਪੂਰਾ।
ਪੂਰਾ ਪੈਸੇ ਕਦੇ ਮੰਗਣੇ ਹੋਣ ਭੈਣ ਨੂੰ ਕਹਿ ਦਿੰਦੇ ਵੀ ਪਾ ਦੇ ਇੰਨੇ
ਛੋਟੀਆਂ ਨੇ ਨਾ, ਮੰਗ ਨਹੀਂ ਸਕਦੇ।
ਦੇਣੇ ਪੈਂਦੇ ਆ, ਦੇਣੇ ਪੈਂਦੇ ਆ।
ਪੈਂਦੇ ਨੇ।
ਹਾਂਜੀ।
ਚਲੋ ਕੋਈ ਗੱਲ ਨਹੀਂ, ਭੈਣ ਤੁਹਾਡੀ ਬਾਹਰ ਜਾਵੇ ਕਮਾਵੇ, ਫਿਰ ਤੁਸੀਂ ਕਹਿਆ ਕਰੋ ਤੈਨੂੰ ਬਹੁਤ ਪੈਸੇ ਦਿੱਤੇ ਸੀ, ਦੇ ਦੇ ਮੈਨੂੰ ਵੀ।
ਇਹ ਤਾਂ ਗੱਲ ਸੋਚ ਹੈ, ਸੋਚ ਹੈ।
ਵਿਚਾਰ ਕਰਾਂਗੇ।
ਵੀ ਕ- ਕਦੋਂ ਗਾਏਗਾ ਉਹ ਟਾਈਮ?
ਹੋਰ ਹਾਲੇ ਤਾਂ ਘਰਦਿਆਂ ਦੇ ਮੰਗਣੇ ਪੈਂਦੇ ਨੇ।
ਵਿਆਹ ਕਦੋਂ ਕਰਾਉਣਾ ਬਾਈ?
ਵਿਆਹ ਦੀ ਮੈਂ ਤਾਂ ਸੋਚਿਆ ਵਿਆਹ ਹੀ ਨਹੀਂ ਕਰਾਓ।
ਚਾਚੇ ਵਾਂਗੂ ਰਹਿਣਾ?
ਹਾਂ, ਚਾਚੇ ਵਾਂਗੂ ਰਹਿ।
ਚਾਚੇ ਨਾਲ ਪਿਆਰ ਬਾਹਲਾ ਡੂੰਘਾ ਬਾਈ ਦਾ, ਬਾਹਲਾ ਬਾਹਲਾ ਹੀ ਪਿਆਰ ਹੈ ਨੀ।
ਬਾਲਾ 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 ਜ਼ਿਆਦੇ ਹੈ, ਬਾਲਾ ਜ਼ਿਆਦੇ ਹੈ।
ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਸਭ।
ਅੱਜ ਤੱਕ ਸਾਂਭਿਆ ਹੀ ਚਾਚੇ ਨੇ ਹੈ, ਚਾਚੇ ਨਹੀਂ ਸਾਂਭਿਆ ਮੈਨੂੰ ਤਾਂ।
ਸਾਰਾ
ਜੋ ਮੇਰਾ ਕਰਤਾ ਧਰਤਾ ਮੇਰਾ ਤਾਂ ਚਾਚਾ ਹੀ ਹੈ।
ਕੁੱਟ ਨਹੀਂ ਪਈ ਚਾਚੇ ਕੋਲੋਂ ਕਦੇ?
ਵਾਧੂ ਕਮਰੇ 'ਚ ਬੰਦ ਕਰਕੇ ਚੱਪਲਾਂ ਪਈਆਂ ਨੇ ਪੂਰੀਆਂ।
ਕਿਹੜੀ ਸ਼ਰਾਰਤ ਸੁਣਾਓ ਹੁਣ ਕੋਈ ਇਦਾਂ ਦੀ ਵੀ ਆਹ ਕੁੱਟ, ਆਹ ਸ਼ਰਾਰਤ ਕਰਕੇ ਬਾਹਲੀ ਕੁੱਟ ਪਈ ਸੀ।
ਮੈਂ ਸ਼ਾਇਦ ਲੱਗਦਾ ਚੱਪਲ ਮਾਰੀ ਸੀ ਚਾਹ ਤੇ ਬੱਗਮੀ, ਬਸ ਫਿਰ ਉੱਥੇ ਹੀ ਕੁੰਡਾ ਲੱਗ ਗਿਆ, ਚੱਪਲਾਂ ਹੀ ਚੱਪਲਾਂ ਸਿਰ ਤੇ ਢੂਹੀ ਤੇ ਚੱਪਲਾਂ ਹੀ ਵਾਪਸ ਆਈਆਂ।
ਨਹੀਂ ਵਾਪਸ ਆਈਆਂ,
ਉਹ ਮਨ ਕੇ ਤੌਲਖਾ ਵਾਲਾ ਗਾਣਾ, ਪਹਿਲੀ ਗੱਲ ਚਾਚਾ ਜੀ ਨੇ ਕੱਢ ਨਹੀਂ ਸਿਖਾਈ,
ਖਾਈ ਬਸ ਬਸ ਫਿਰ ਤਾਂ
ਕੱਢਦਾ ਸੀ ਗਾਲਾਂ, ਫਿਰ ਆਮ ਹੋ ਗਿਆ।
ਆਮ ਹੋ ਗਿਆ ਕੰਮ, ਗਾਲਾਂ ਕੱਢਣਾ ਆਮ ਹੋ ਗਿਆ।
ਹੁਣ ਤਾਂ ਸਰੇਆਮ ਹੋ ਰਿਹਾ ਸਾਰਾ ਕੁਝ
ਸਵੇਰੇ ਉੱਠਦੇ ਸਾਰ ਰੋਜ਼ ਤਾਂ ਰੱਬ ਦਾ ਨਾਂ ਲੈਂਦਾ, ਇੱਧਰ ਗਾਲਾਂ ਚੱਲਦੀਆਂ ਨੇ।
ਖੁਰਾਕ ਹੁੰਦੀ ਨਾ ਫਿਰ, ਰੂਹ ਦੀ ਖੁਰਾਕ ਆ ਯਾਰ ਪੰਜਾਬੀਆਂ ਦੀ। ਪੰਜਾਬੀ ਮਾਂ ਬੋਲੀ ਦੇ ਨਾਲ ਕਿੰਨਾ ਕੁ ਪਿਆਰ ਆ ਸਭ ਨੂੰ?
ਜਮਾ ਪੂਰਾ ਬੋਲਦੀ ਪੰਜਾਬੀ
ਬਾਈ ਪੂਰਾ ਹੈਗਾ।
ਪੰਜਾਬੀ ਪੰਜਾਬੀ
ਜਮਾ।
ਪੂਰਾ ਵੀਰੇ ਪੂਰਾ।
ਪੂਰਾ, ਤਾਂ ਹੀ ਤਾਂ ਹੋ ਰਿਹਾ ਨਹੀਂ ਬਾਹਰ ਨਾ ਹੁੰਦੇ।
ਤੇ ਚੰਡੀਗੜ੍ਹ ਲਈ ਕਹੇ ਵੀ ਆਪ ਹਿੰਦੀ ਮੇਂ ਬਾਤ ਕਰੋ ਮੇਰੇ ਸੇ।
ਪੰਜਾਬ ਨਾਲ ਪਿਆਰ ਆ ਤਾਂ ਹੀ ਉਰੇ ਆ।
ਹੁਣ ਪੰਜਾਬੀ 'ਚ ਗੱਲ ਕਰਨ ਆਉਂਦੇ ਆ, ਚੰਡੀਗੜ੍ਹ ਵਾਲੀ ਪੰਜਾਬੀ 'ਚ ਗੱਲ ਕਰਦੀ ਹੈ।
ਅੱਛਾ,
ਹਾਂ,
ਅਗਲੀ ਨੂੰ ਪੰਜਾਬੀ ਚਲਾ ਲੈਂਦੇ ਆ।
ਹਿੰਦੀ ਮੇਂ ਤਾਂ ਨਹੀਂ ਬਾਤ ਕਰਤੇ?
ਨਾ, ਪੰਜਾਬੀ ਚਲਾਉਣੇ ਆ ਅਗਲੀ ਨੂੰ,
ਉਹ ਆਪਣੇ ਧੱਕਾ ਜਿਹਾ ਹੀ ਹੋ ਜਾਂਦਾ ਯਾਰ ਹਿੰਦੀ ਦਾ।
ਜਮਾ ਅੱਧੀ ਪੰਜਾਬੀ ਮਿਕਸ ਹੋ ਜਾਂਦੀ ਹੈ।
ਹਿੰਦੀ ਤਾਂ ਹੁੰਦੀ ਨਹੀਂ, ਇਸ ਕਰਕੇ ਉਹਨੂੰ ਕਹਿ ਦਿੰਦੇ ਆ ਤੂੰ ਇਹ ਪੰਜਾਬੀ ਕਰ ਲੈ। ਇੱਕ ਮਿੱਤਰ ਸੀਗਾ, ਉਹਨੇ ਉਰੇ ਪਟਿਆਲੇ ਦੀ ਕੁੜੀ ਨਾਲ ਗੱਲ ਕਰੀ, ਹਿੰਦੀ ਬੋਲਦੀ ਸੀ, ਉਹ ਹਿੰਦੀ 'ਚ ਗੱਲ ਕਰਨ ਲੱਗਾ, ਕੁੜੀ ਉਹਨੂੰ ਕਹਿੰਦੀ ਤੂੰ ਪੰਜਾਬੀ 'ਚ ਆ ਜਾ, ਮੈਂ ਤੇਰੀ ਗੱਲ ਸਮਝ ਲੂੰਗੀ। ਉਹਨੂੰ ਪਤਾ
ਚਲੋ ਆਪਾਂ ਇਦਾਂ ਕਰਦੇ ਹਾਂ, दो मिनट में हिंदी से बात करते हैं।
ਹਿੰਦੀ ਸੇ ਨਹੀਂ, ਹਿੰਦੀ ਮੇ।
हाँ वो यार अभी धक्के से निकल आती है ना पंजाबी। अभी बताओ आपके बारे में हिंदी में बताओ थोड़ा।
ਹਿੰਦੀ 'ਚ ਨਹੀਂ, ਪੰਜਾਬੀ 'ਚ ਜਿੰਨਾ ਮਰਜ਼ੀ, ਹਿੰਦੀ 'ਚ ਨਹੀਂ।
ਪੰਜਾਬੀ ਬੋਲ, ਮੈਨੂੰ ਹਿੰਦੀ ਜੀ ਨਹੀਂ ਆਉਂਦੀ।
ਹਾਂ, ਹਿੰਦੀ ਬੋਲਿਆ ਤਾਂ ਕੁਛ ਹੋਰ ਹੀ ਨਿਕਲ ਜੂਗਾ, ਧਾਰੇ ਮਾਰੇ ਹੋ ਜੂਗਾ।
Thank you ਵੀਰੇ, ਬਹੁਤ ਵਧੀਆ ਲੱਗਿਆ ਸਾਰਿਆਂ ਨਾਲ ਗੱਲ ਕਰਕੇ। ਇੱਕ ਵਾਰ ਤੁਸੀਂ ਅਨਾਉਂਸ ਕਰ ਦਿਓ, ਸਾਡਾ ਸ਼ੋਅ Out Route Gedi ਜਰੂਰ ਦੇਖੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ।
ਹਾਂਜੀ ਆਓ।
ਹਾਂਜੀ, ਜਮਾ ਜ਼ਰੂਰ ਜੀ।
ਜ਼ਰੂਰ ਦੇਖੋ ਤੇ ਚੈਨਲ ਨੂੰ, ਬਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਬਾਈ ਹੋਣਾ ਨੇ ਬਹੁਤ ਵਧੀਆ ਪਿਆਰ ਦਿੱਤਾ, ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ। ਚੈਨਲ ਬਹੁਤ ਵਧੀਆ ਬਾਈ ਹੋਰਾਂ ਦਾ, ਅਸੀਂ ਵੀ ਵਾਹਵਾ ਚਿਰ ਤੋਂ ਦੇਖ ਰਹੇ ਹਾਂ, ਤਾਂ ਹੀ ਅੱਜ ਬਾਈ ਹੋਰੀ ਇੱਥੇ ਮਿਲ ਗਏ।
ਅੱਖਾਂ ਤੁਹਾਡੀਆਂ ਵੀ ਬਿੱਲੀਆਂ ਹੀ ਨੇ।
ਹਮ, ਖੜੀਆਂ ਨੇ।
ਬਿੱਲੇ ਦਾ ਭਾਈ ਆ, ਫਰਕ ਤਾਂ ਹੁੰਦਾ ਹੀ ਹੈ ਜੀ। ਬਿੱਲੇ ਦਾ ਭਾਈ ਆ, ਫਰਕ ਤਾਂ ਹੁੰਦਾ ਹੀ ਆ।
ਪੱਟੀ ਫਿਰ ਬਿੱਲੀਆਂ ਅੱਖਾਂ ਨੇ ਕੋਈ ਕੁੜੀ।
ਐ ਤਾਂ ਚੱਲੀ ਜਾਂਦਾ ਕੰਮ, ਆਈ ਜਾਂਦੀਆਂ ਨੇ ਇੱਕ ਦੋ।
ਠੀਕ ਹੈ ਬਈ, thank you, thank you, thank you, bye bye. ਚੰਗਾ ਬਾਈ, ਚੰਗਾ ਚੰਗਾ ਵੀਰੇ, ਓਕੇ ਬਾਈ ਜੀ, ਚੰਗਾ। ਦੇਖਦੇ ਰਹੋ ਤੁਹਾਡਾ ਆਪਣਾ ਸ਼ੋਅ। ਕੈਮਰਾਮੈਨ ਸ਼ੰਕਰ ਵੀਰੇ ਦੇ ਨਾਲ ਮੈਂ ਅਜੇ ਵਿਲਾ। ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।